ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਕਿਵੇਂ ਹੋ ਸਾਰੇ ਜਾਣੇ? ਠੀਕ ਹੋ? ਚੱਲੇ ਆ ਜੀ ਅੱਜ ਖੇਤਾਂ ਨੂੰ। ਬਹੁਤ ਮੇਨ ਬੰਦੇ ਉੱਥੇ ਕੰਮ ਕਰਨ ਲੱਗੇ ਹੋਏ ਆ, ਚਾਚੂ, ਕਰਨ, ਤੀਸਰਾ ਜਿਹੜਾ ਮੇਨ ਬੰਦਾ ਉਹ ਹੈਗਾ ਜੀ ਸਾਡਾ ਸ਼ੁਭਰੀਤ ਕੌਰ। ਇੰਨੀ ਗਰਮੀ ਦੇ ਵਿੱਚ ਤਿੰਨੇ ਜਾਣੇ ਪਹੁੰਚੇ ਹੋਏ ਖੇਤ ਨੂੰ। ਮੈਂ ਕਿਹਾ ਮਾਸੀ ਨੂੰ ਵੀ ਆਪਣਾ ਕੰਮ ਤਾਂ ਸਾਰਾ ਨਿਬੜ ਗਿਆ, ਝਾੜੂ ਪੋਚਾ ਕਰਤਾ ਜੀ, ਇੱਧਰ ਕੱਪੜੇ ਵਗੈਰਾ ਵੀ ਧੋਤੇ ਅਸੀਂ, ਵੀ ਕਿਉਂ ਨਾ ਉਹਨਾਂ ਨੂੰ ਮਾੜੀ ਮੋਟੀ ਲੱਸੀ ਲਈ ਜਾਵੇ। ਮਾਸੀ ਕਹਿੰਦੇ ਦੇਖ ਲੈ ਭਾਈ, ਕੰਮ ਤਾਂ ਨਿਬੜ ਗਿਆ, ਆਪਾਂ ਨੇ ਵੀ ਹੁਣ ਘਰ ਕਿਆ ਕਰਨਾ ਬੈਠ ਕੇ, ਵੀ ਚੱਲਦੀਆਂ ਆਪਾਂ ਖੇਤਾਂ ਨੂੰ। ਫਿਰ ਇਸ ਕਰਕੇ ਪਾਪਾ ਜੀ ਦੀ ਰੋਟੀ ਬੰਨ੍ਹਤੀ ਕਿ ਉਹਨਾਂ ਨੇ ਆਣਾ, ਖੇਤ ਨੂੰ ਲੈ ਕੇ ਜਾਣੀ ਆ। ਇਸ ਕਰਕੇ ਹੁਣ ਮੈਂ ਤੇ ਮਾਸੀ ਜਾਵਾਂਗੇ ਚਾਚੇ ਦੇ ਕੋਲ, ਲੈ ਕੇ ਜਾਵਾਂਗੇ, ਨਾਲੇ ਦੇਖ ਕੇ ਆਵਾਂਗੇ। ਘੰਟਾ ਹੋ ਗਿਆ, ਹਲੇ ਤੱਕ ਨਹੀਂ ਮੁੜੀਆਂ ਸੰਗਤਾਂ। ਹੈਰਾਨ ਦੀ ਗੱਲ ਆ। ਹੈਂ, ਇਹ ਜਿਹਾ ਕਿਆ ਕਰਨ ਲੱਗ ਗਿਆ ਰੇ? ਚਾਚੇ ਦਾ ਤਾਂ ਚੱਲ ਪਤਾ ਵੀ ਚਾਚੂ ਤਾਂ ਕੰਮ ਕਰਦੇ ਹੋਣੇ ਆ, ਠੀਕ ਆ। ਹਲੇ ਜਿਹੜੀਆਂ ਦੋ ਟੀਟਣੀਆਂ ਜੀਆਂ ਨਾਲ ਗਈਆਂ ਵੀਆਂ, ਪਤਾ ਨਹੀਂ ਉਹ ਤੰਗੇ ਕਰਦੀਆਂ ਹੋਣੀਆਂ, ਕਿਤੇ ਚਾਚਾ ਖੂੰਜੇ ਲਾਇਆ ਹੋਣਾ ਵੱਟ ਪਰ ਬਿਠਾ ਕੇ, ਆਹ ਕਰ, ਉਹ ਕਰ, ਐਂ ਕਰ, ਉਹ ਕਰ, ਐਦਾਂ। ਸੋ ਹੁਣ ਚੱਲਦੇ ਆ ਜੀ ਅੰਦਰ ਮਾਸੀ ਕੋਲ। ਮਾਸੀ ਨੇ ਵੀ ਤਿਆਰੀ ਪੂਰੀ ਖਿੱਚ ਲਈ, ਲੱਸੀ ਦਾ ਡੋਲੂ ਭਰ ਲਿਆ, ਕਹਿਣ ਦਾ ਮਤਲਬ ਆਏਂ ਆ ਤਿਆਰੀ ਦਾ, ਠੀਕ ਹੈ। ਸੋ ਕਰਦੇ ਆ ਜੀ, ਚਲੋ ਫਿਰ ਚੱਲਦੇ ਆ ਅੰਦਰ। ਦੇਖੀਏ ਮਾਸੀ ਆ ਫਿਰਦੀ ਆ ਸਾਡੀ ਗਰਮੀ ਦੇ ਵਿੱਚ, ਕਿਆ ਕਰੇ ਹੁਣ। ਮਾਸੀ, ਅੱਜ ਗਰਮੀ ਬਹੁਤ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਅੱਜ ਗਰਮੀ ਜ਼ਿਆਦਾ।
ਤੁਸੀਂ ਸਭ, ਆਪਾਂ ਤਾਂ ਫੇਰ ਵੀ ਕੁਛ ਨਹੀਂ, ਸ਼ੁਭਰੀਤ ਕੰਮ ਕਰਨ ਗਈ ਵੀ ਆ ਖੇਤਾਂ 'ਚ।
ਚਲੋ ਗਰਮੀ ਨਿਕਲ ਜੂਗੀ ਉਹਦੀ ਵੀ। ਕੰਮ ਉਹ ਕਰਦੀ ਆ।
ਬਹੁਤ ਕੰਮ ਕਰਦੀ ਆ, ਦੇਖ ਲਓ, ਨਾਲੇ ਇੰਨਾ ਰੋਕੀ ਫੇਰ ਵੀ ਕਹਿੰਦੀ ਨਾਲੇ ਜਾਣਾ ਮੈਂ।
ਸਹੀ ਗੱਲ।
ਨਾਲੇ ਜਾਣਾ ਮੈਂ। ਅੱਛਾ, ਫਿਰ ਲੱਸੀ ਵਗੈਰਾ ਬਣਾ ਲਿਆ, ਰਿੜਕਾ?
ਹਾਂ, ਲੱਸੀ ਬਣਾ ਲਈ ਚਾਚੇ ਵਾਸਤੇ ਆ, ਰੀਤ ਨੇ ਪੀ ਲੈਣੀ, ਕਰਨੇ ਤੇ ਪਾਣੀ ਪੀਣਾ।
ਪਾਣੀ ਪੀਣਾ, ਫਿਰ ਕੁੰਡੇ ਵਗੈਰਾ ਲਾ ਲੈਂਦੀ ਆ। ਚਲੋ ਚੱਲੀਏ ਫਿਰ।
ਥੋੜਾ ਜਿਹਾ ਆਪਾਂ ਪਾਪਾ ਜੀ ਨੂੰ ਡਿੱਕੀਏ।
ਪਾਪਾ ਜੀ ਨੂੰ ਹੁਣ, ਪਾਪਾ ਜੀ ਤਾਂ ਹਲੇ ਖੇਤਾਂ 'ਚ ਤੇ ਜਦ ਮੈਂ ਫੋਨ ਕਰਿਆ, ਕਹਿੰਦੇ ਮੈਂ ਆ ਜਾਣਾ, ਇਹ ਕਿਹਾ ਉਹਨਾਂ ਨੇ, ਹੁਣ ਕੁਛ ਹੁਣ ਹਾਂ, ਫਿਰ ਆਹ ਕੁੰਡਾ ਲਗਾਓ ਜਾਨੂੰ ਤੁਸੀਂ, ਇੱਧਰ ਆ ਕੁੰਡੇ ਲਾ ਦਈਏ।
ਚਲੋ ਫਿਰ ਜਾ ਆਉਂਦੇ ਜਦ ਤੱਕ ਆਪਾਂ।
ਨੇਰੀ ਨੂਰੀ ਦੀ ਤਾਂ ਕੋਈ ਸੰਭਾਵਨਾ ਵੀ ਕੱਪੜੇ ਕੁੱਪੜੇ ਉੱਡ ਜਾਣਗੇ। ਮੌਸਮ ਸੋਹਣਾ ਹੋਇਆ ਬਾਈ। ਹਾਂ, ਫਿਰ ਵੀ ਸੇਫਟੀ ਦੇ ਲਈ ਰੱਖ ਦੋ ਅੰਦਰ। ਸ਼ੁਭਰੀਤ ਤੇ ਆ ਕੇ ਪੌਦੇ 'ਚ ਪਾਣੀ ਪਵਾਉਂਗੀ, ਕੰਮ ਇਹ ਬਹੁਤ ਕਰਦੀ ਹੈ। ਹਾਂ, ਲਾਈਟ ਕਰ ਦਈਏ ਜੀ ਰਸੋਈ ਦੀ ਬੰਦ। ਲਾ ਦੋ ਦਰਵਾਜ਼ੇ ਸਾਰੇ। ਓ ਮਾਈ ਗੌਡ, ਮਾਰਾ ਫੋਨ। ਚਲੋ।
ਉਹ ਹੁਣ ਮੇਰਾ ਮੈਨੂੰ ਲੱਗਦਾ ਬਾਹਰ ਹੈ।
ਦੇਖ ਲਓ, ਆ ਬੂਬ ਦਾ ਟੈਬਲੇਟ ਵਗੈਰਾ ਪਿਆ ਉਰੇ। ਦਸ ਕੰਮੇ ਬਹੁਤ ਸ਼ੁਭ ਨੂੰ ਤਾਂ। ਆ ਸਾਡੀ ਲੱਸੀ, ਸਾਡੀ ਗਲਾਸ, ਸਾਡੀ ਬੋਤਲ ਚੱਕ ਲਓ ਮਨਾ। ਮਾਸੀ ਤੁਸੀਂ ਲਿਆਓ ਡੋਲੂ। ਆਜੋ ਫਿਰ।
ਚਲੋ ਚਲੋ।
ਡੋਲੂ ਲਿਆਓ ਤੁਸੀਂ।
ਚੱਲ ਮੈਂ ਆ ਗਈ।
ਹਾਂ, ਡੋਲੂ ਲਿਆਓ ਤੁਸੀਂ। ਠੀਕ ਹੈ, ਚਲੋ ਜੀ ਫਿਰ ਠੀਕ ਹੈ। ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਜੀ ਖੇਤਾਂ ਦੇ ਵਿੱਚ ਜਾ ਕੇ। ਪਹੁੰਚ ਗਏ ਜੀ ਚਾਚੇ ਦੇ ਕੋਲ। ਠੀਕ ਹੈ, ਚੂਹੀ ਲੱਗੀ ਹੋਈ ਕੰਮ ਕਰਨ। ਚਾਚੇ ਯਾਰ, ਪਿੱਛੇ ਕਾਲਾ ਚਾਚਾ ਹਾਕਾ ਮਾਰਦਾ, ਪਤਾ ਨਹੀਂ ਕਾਤੇ।
ਬੱਬੂ, ਸਤਿ ਸ੍ਰੀ ਅਕਾਲ।
ਹਾਂ, ਹੈਲੋ ਕਹਿੰਦੀ ਆ।
ਮਿੱਟੀ। ਹਾਂ, ਸਿਰ 'ਚ ਮਿੱਟੀ।
ਹੁਣ ਖੇਤਾਂ 'ਚ ਮਿੱਟੀ ਉਹ ਪੈਣੀ, ਹੋਰ ਇੱਥੇ।
ਇਹਨੇ ਕੋਈ ਕੰਮ ਵੀ ਕਰਿਆ?
ਲੱਗੀ ਤਾਂ ਹੋਈ ਤੁਹਾਡੇ ਸਾਹਮਣੇ।
ਨਹੀਂ।
ਕੱਦੀ ਪਿਆਸ ਲੱਗੀ ਵੀ ਉਹਨੂੰ ਵਿਚਾਰੀ ਨੂੰ।
ਕੋਈ ਨਹੀਂ, ਪਾਣੀ ਪੂਣੀ ਪੀਣ।
ਮੈਨੂੰ ਲੱਗਦਾ ਇਹਨੇ ਕੰਮ ਕਰਿਆ ਮੁੰਡੇ ਨੇ।
ਕੰਮ ਦਿਖਦਾ ਹੀ ਕਰਿਆ, ਦੇਖ ਤਾਂ ਮੇਰੇ ਕੱਪੜੇ ਦੇਖ ਲਓ ਭਿੱਜੇ ਹੋਏ, ਗਰਮੀ ਨਾਲ ਇਹਦੇ ਦੇਖ ਲਓ।
ਹੁਣ ਮੈਂ ਪਹਿਲਾਂ
ਮੈਨੂੰ ਕਹਿੰਦਾ ਡੈਡੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੱਗੇ ਹੋਏ ਜੀ ਤਿਆਰੀ ਕਰਨ।
ਆ ਜਾ। ਤੁਸੀਂ ਪਾਣੀ ਪਹਿਲਾਂ ਦੰਨੀ ਆ ਪੁੱਤ, ਦੰਨੀ ਆ ਲੈ ਰੀਤ।
ਵਾਹਿਗੁਰੂ। ਆ ਡੋਲੂ ਚ ਗਿਆ ਫਿਰ।
ਲੱਸੀ ਆ।
ਅੱਛਾ, ਤੈਂ ਲੱਸੀ ਓ ਪੀਣੀ ਆ? ਵੀਰ ਨੇ ਨਹੀਂ ਨਾ ਲੱਸੀ ਪੀਣੀ।
ਕਰਨ, ਤੈਂ ਵੀ ਪੁੱਤ ਮੈਨੂੰ ਲੱਗਦਾ ਸਤਿ ਸ੍ਰੀ ਅਕਾਲ ਬੁਲਾਉਣੀ ਸੀ ਵੀਡੀਓ ਦੇ ਵਿੱਚ ਕੁਛ ਨਾ।
ਤੁਹਾਨੂੰ ਸਾਰਿਆਂ ਨੂੰ
ਆਵਾਜ਼ ਨਹੀਂ ਨਿਕਲਦੀ ਜੀ।
ਥੱਕ ਗਏ, ਪਤਾ ਨਹੀਂ ਕਿਆ ਕਰਿਆ।
ਬੋਲ ਗਿਆ ਭਾਣਾ।
ਗਲਾਸੀ ਦੇ ਦੇ ਖਾਲੀ ਕਰਕੇ।
ਤੇ
ਬੀਬੀ ਦੀ ਲੱਸੀ ਦੇ।
ਲੈ ਪਲਾ ਹੁਣ ਤਾਂ ਸਰੀਰ।
ਆ ਜਾ ਰੀਤ, ਉਰੇ ਨੂੰ ਆ ਜਾ।
ਸ਼ੁਭ, ਤੂੰ ਤਾਂ ਰਹਿਣ ਦੇ ਲੱਛੀ ਪੀਣ ਨੂੰ।
ਉਹ ਬਾਬਾ, ਅਭੀ ਮੈਂ ਤਾਂ ਕਿਆ ਗਲਤੀ ਹੋ ਗਈ ਜੀ, ਬੱਟ ਪਰ ਬਹਿ ਗਿਆ। ਮੈਨੂੰ ਪਤਾ ਮਿੱਟੀ ਕਿੱਕਣਾ ਚੜ੍ਹਦੀ ਹੈ, ਦਬਾਤੀ ਬੱਟ।
ਨਾ।
ਬਲਡੋਜ਼ਰ।
ਚਲੋ ਮੈਂ ਪਾ ਦੂੰਗੀ ਇੰਨੀ ਕੁ।
ਬਲਡੋਜ਼ਰ।
ਜਿੱਥੇ ਮੈਂ ਬੈਠੀ ਆ ਮਾਸੀ ਕਿਆ।
ਗਾਹਾਂ ਗਾਹਾਂ ਤੋਂ ਆਈ ਕਰਿਓ ਤੁਸੀਂ ਉੱਧਰ ਬੱਟ ਦੀ।
ਠੀਕ ਹੈ।
ਹੁਣ ਇਹਨਾਂ ਤੇ ਕੰਮ ਕਰਾਉਣਾ ਹੈ।
ਆ ਜਾ ਤੂੰ ਫਿਰ, ਤੂੰ ਕਿੱਧਰ ਨੂੰ ਤੇਰਾ ਵਾ? ਇੰਨਾ ਕੰਮ ਤਾਂ ਹੈ ਨਹੀਂ ਜਿਹੜਾ ਤੂੰ ਕਹੀ ਕੋਲ ਨੂੰ ਚੱਲਿਆ ਹੋਇਆ। ਆ ਉੱਥੇ ਨੂੰ ਬਹਿ ਜਾ ਜਾ ਕੇ ਰੀਤ ਕੋਲ ਨੂੰ, ਸਾਹ ਲੈ ਲੈ, ਫੇਰ ਤਾਂ ਗਿਰਦੇ ਨੇ ਫਿਰ ਨਾ।
ਕਨਫਿਊਜ਼ ਹੋਈ ਵੀ ਹੈ ਵਿਚਾਰੀ, ਕਦੇ ਲੱਸੀ ਕਹਿ ਦਿੰਦੀ ਹੈ, ਕਦੇ ਪਾਣੀ। ਕੁੜੀ ਤੋਂ ਮੇਰੀ ਤੋਂ ਜ਼ਿਆਦਾ ਕੰਮ ਕਰਾ ਲਿਆ ਤੁਸੀਂ।
ਉਧਰ ਦੇਖਿਓ।
ਆਹ ਤੂੰ ਬਹਿੰਦਾ ਕਾਹਤੇ ਨਹੀਂ ਯਾਰ?
ਮਨ ਨਹੀਂ ਕਰਦਾ।
ਫੇਰ ਪਿੱਠ ਕਾਹਨੂੰ ਕਰੀ ਵੀ ਕੈਮਰੇ
ਬਹਿ ਜਾ, ਉਰੇ ਨੂੰ ਬਹਿ ਜਾ, ਬਹਿ ਜਾ ਦੀਦੀ ਕੋਲ ਨੂੰ ਬਹਿ ਜਾ।
ਖੜਨੇ ਨੂੰ ਮਨ ਨਹੀਂ ਕਰਦਾ ਧੁੱਪ ਮਾ।
ਹਾਂ, ਉਹ ਪਤਾ ਇਹ ਤੇ ਗੇਮ ਖੇਲਦਾ, ਫਲਾਣੇ ਫਲਾਣੇ, ਆ ਜਾ ਆ ਜਾ ਆ ਜਾ ਆ ਜਾ, ਉੱਕਣਾ ਜ਼ੋਰ ਲਾਓ ਰੇ ਵੀ।
ਬਸ ਹਾਂ।
ਇਹਨੂੰ ਮੈਂ ਤਾਂ ਹੀ ਤਾਂ ਤੁਹਾਨੂੰ ਕਹੀ ਜਾਂਦੀ ਹਾਂ, ਨਿਆਣਿਆਂ ਨੂੰ ਖੇਤਾਂ 'ਚ ਲਿਆਉਣਾ ਪੈਂਦਾ। ਆ ਸਾ ਪੰਮੂ ਦੇਖ ਲਓ।
ਨਾਲ ਨਾਲ ਫਿਰਦਾ ਉਹ, ਧੁੱਪ ਹੋਵੇ, ਛਾਵਾਂ ਹੋਵੇ।
ਦਾ ਨਹੀਂ ਉਹਨੂੰ। ਚਲ ਮੈਂ ਵੀ ਲੱਸੀ ਪੀ ਲੈਣੀ ਆ, ਮੈਂ ਵੀ ਥੱਕ ਥੱਕ ਕੇ ਆਈ।
ਕਿਆ ਪੀਂਦੀ ਆ ਤੂੰ?
ਇਹ ਤਾਂ ਮੂੰਹ ਲੱਸੀ ਦੇਖ ਮਿੱਟੀ ਨਾਲ ਲਿਬੜਿਆ ਪਿਆ ਇਹਦਾ।
ਉਧਰ ਵੀਡੀਓ ਨੂੰ ਦੇਖ ਕੇ ਕਿੱਕਣਾ ਭੂਸਰ ਭੂਸਰ ਕੇ ਜ਼ੋਰ ਮਾਰਨ ਲੱਗਿਆ ਪਹਿਲਾਂ। ਜੱਦੇ ਨੇ ਕੋਈ ਡੱਕਾ ਤੋੜਿਆ ਨਹੀਂ ਲੈ।
ਨਾ ਕਰਿਆ ਹੋਊਗਾ। ਐ ਨੀ ਪੁੱਤ ਕਰਿਆ ਤਾਂ।
ਤਵਾਈ ਦਾ ਕੰਮ ਕਰਦਾ ਤਾ।
ਹਾਏ।
ਇਹ ਕਦੇ ਕਦੇ, ਅੱਜ ਪਹਿਲੀ ਵਾਰ ਆਇਆ ਇੰਨੀ ਗਰਮੀ ਚ।
ਨਹੀਂ ਆਉਣਾ ਚਾਹੀਦਾ।
ਹਾਂ।
ਆ ਜਾ ਉਰੇ ਕੋਲ ਆ ਜਾ, ਮੇਰਾ ਪੁੱਤ ਹੈ ਤਾਂ ਮੇਰਾ ਲਾੜ ਆ।
ਪਾਣੀ ਹੋਰ ਦਵਾਂ?
ਉਰੇ ਆ ਜਾ।
ਦੇ ਦੋ। 2 ਮਿੰਟਾਂ ਬਾਅਦ ਗਰਮੀ ਹੋ ਗਈ।
ਉਰੇ ਬੈਠ ਮੇਰੇ ਕੋਲ। ਆਏ ਪੁੱਤ ਦੇਖ ਇੱਕ ਇਕੱਲਾ। ਹਾਂ ਲੱਸੀ ਪੀਣੀ ਹੈ ਜੀ, ਅਸੀਂ ਪੀ ਲਈਏ ਲੱਸੀ ਜੀ।
ਉਹਨੇ ਲੱਸੀ ਨਹੀਂ ਨਾ ਪੀਣੀ, ਤਾਂ ਹੀ ਤਾਂ ਮੈਨੂੰ
ਅੱਛਾ ਕਰਨ ਨੂੰ ਪੁੱਛਦੀ।
ਪਾਣੀ ਦੇ ਅਮਰ।
ਪਾਣੀ ਉਹ ਲਿਆਈ।
ਦੇਖ ਅਸੀਂ ਵੀ ਜਦ ਛੋਟੇ ਜਿਹੇ ਹੁੰਦੇ ਤੇ ਅਸੀਂ ਵੀ ਕਹਿੰਦੇ ਤੇ ਵੀ ਟਰੈਕਟਰ ਸਿੱਖਣਾ ਸੀ। ਹੈਂ, ਇਕੱਲਾ ਟਰੈਕਟਰ ਸਿੱਖਣ ਤੱਕ ਸੀਮਿਤ ਨਹੀਂ ਰਹਿਣਾ।
ਆ ਪਾਣੀ ਦਿਓ ਕਰਨ।
ਟਰੈਕਟਰ ਜਿਹੜੇ ਕੰਮ ਵਾਸਤੇ ਵਰਤਣਾ ਆਪਾਂ ਨੇ ਉਹ ਵੀ ਸਿੱਖਣਾ ਪੈਣਾ ਨਾਲ ਵੀ।
ਉਹ ਵੀ ਦੇਖਣਾ।
ਹਾਂ ਇਕੱਲਾ ਟਰੈਕਟਰ ਚਲਾਉਣਾ ਸਿੱਖ ਗਏ ਤਾਂ ਅਸੀਂ ਬਣ ਗਏ ਜ਼ਿਮੀਂਦਾਰ। ਆ ਵੱਟਾਂ ਵੀ ਲਾਉਣੀਆਂ, ਰੇਹ ਸਪਰੇ, ਕਿਹੜੇ ਟਾਈਮ ਕਿਹੜੀ ਫਸਲ ਬੀਜ ਹੋਣੀ ਆ, ਉਹ ਸਾਰਾ ਕੁਝ ਗੌਰ ਰੱਖਣਾ ਪੈਣਾ। ਉਹ ਆਏ ਨਹੀਂ ਹੈਗਾ
ਉਹਦੇ ਪਾਣੀ 'ਚ ਨਾ ਲੱਸੀ ਪਾਈ ਭੈਣੇ, ਉਹਨੇ ਲੱਸੀ ਨਹੀਂ ਪੀਣੀ।
ਤਾਂ ਮਿੱਟੀ ਖਾ ਕੇ ਉੱਪਰ ਨੂੰ ਪੀ ਲਈ ਲੱਸੀ, ਹੁਣ ਕਿਆ ਬਣੂਗਾ?
ਆਏ ਹਾਏ
ਹੁਣ ਬਣੂਗਾ ਜੱਸੀ।
ਨਹੀਂ, ਮੈਂ ਐ ਹੈਰਾਨ ਆ
ਗੱਲਾ।
ਹਾਂ
ਵੀ ਇਹਨੂੰ ਸਾਰਿਆਂ ਦੀ ਫਿਕਰ ਆ, ਮੈਂ ਤਾਂ ਹੀ ਇਹਦੀ ਗਲਾਸੀ ਲੈ ਕੇ ਵੀ ਇਹਨੇ ਗਲਾਸੀ ਨਹੀਂ ਦੀ ਛੱਡਣੀ।
ਹਾਂ ਲੈ ਆ ਦੇ ਫਿਰ ਕਿਆ ਪੁੱਤ ਨਹੀਂ, ਵੀਰ ਜੀ ਨੇ ਪਾਣੀ ਪੀਣਾ। ਇਹਨੂੰ ਆਏ ਵੀ ਮੈਂ ਕਰਨ ਨੂੰ ਮੈਂ ਕਈ ਗਾਲਾਂ ਕੱਢ ਲਈਆਂ ਨਾ ਜੀ, ਇਹਨੂੰ ਤਰਸ ਜਾ ਆਉਂਦਾ ਤੇ ਕਰਨ
ਮੈਨੂੰ ਐ ਸ਼ੁਭ, ਮੈਨੂੰ ਚੱਛੀ ਦੇ ਦੇ ਪਲੀਜ਼।
ਇਹਨੂੰ ਹੁਣ ਖੇਤੀ ਦਾ ਕੰਮ ਵੀ ਨਾਲ ਦੀ ਨਾਲ ਪੜ੍ਹਾਈ ਤਾਂ ਹੈਗੀ।
ਹੂੰ।
ਹੁਣ ਇਹ ਪਛਤਾਊਂਗਾ ਵੀ ਮੈਨੂੰ ਛੁੱਟੀਆਂ ਕਾਹਤੇ ਹੋ ਗਈਆਂ, ਇਹਨੇ ਸਾਰੀ ਜੀਰੀ ਮੇਰੇ ਨਾਲ ਲਾਉਣੀ।
ਹਾਂ,
ਨਹੀਂ ਹਾਂ,
ਕੱਲ ਵਾਲੀ ਵੀਡੀਓ 'ਚ ਸ਼ੁਰੂਆਤ ਹੋ ਗਈ ਹੈ, ਸੰਦ ਭਾਂਡੇ ਟਰੈਕਟਰ ਦੇ ਪਾਉਣੇ ਸ਼ੁਰੂ ਕਰ ਦੇਣੇ ਤੇ ਕੋਈ ਨਹੀਂ ਫਿਰ ਕਿਆ ਹੋ ਗਿਆ।
ਇੱਧਰ ਰੱਖੋ।
ਸੰਦ ਭਾਂਡੇ ਤੂੰ ਆ ਕੇ ਬਾਲ ਜੇ ਪੱਟੀ ਜਾਂਦਾ ਯਾਰ, ਜੂਆਂ ਪੀ ਵੀ ਹਾਂ
ਨਾ ਆਏ ਵੜ
ਗਰਮੀ ਆਈ ਵੀ ਉਹਨੂੰ।
ਫੇਰ।
ਆ ਲੱਸੀ ਹੋਰ ਪਾਵਾਂ ਤੁਹਾਨੂੰ ਜੀ?
ਲੱਸੀ ਪੀਣੀ ਆ, ਲਓ ਫੜੋ ਫੜੋ।
ਹਾਂ ਹਾਂ ਉਹ ਨਹੀਂ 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 ਪਾਣੀ ਵਾਲੀ ਨਹੀਂ ਪੀਣੀ।
ਡੋਲ ਦੇ ਪਿੱਛੇ ਨੂੰ ਇਹ।
ਨਹੀਂ, ਉਹ ਖੱਟੀ ਮਿੱਠੀ ਨੂਣ ਵਧੀਆ ਲੱਗੇ ਪਿਆ ਪਾਏ ਹੋਏ।
ਮੇਰੇ ਤੇ ਤਾਰੀਫ ਨਹੀਂ ਕਰ ਹੋਈ ਜੀ ਵੀ ਲੱਸੀ ਦੀ, ਤਾਂ ਪੁੱਛਦੀ ਹੈ ਵੀ ਨੂਣ ਵਧੀਆ ਪਾਇਆ ਵਾ। ਧੰਨਵਾਦ ਆ ਭਾਈ ਇਹਦਾ ਬਹੁਤ ਬਹੁਤ ਅਤੀ ਅਤੀ ਵੀ ਹੁਣ ਸਰੀਰ ਮੰਗਣ ਲੱਗ ਗਿਆ ਤਾਂ ਕੁਛ ਨਾ ਕੁਛ। ਕਿਉਂ ਸੂਰਜ ਚੜ ਗਿਆ ਹੁਣ, ਸੂਰਜ ਚੜਿਆ ਤਾਂ ਕਿੱਦਾਂ, ਪਹਿਲਾਂ ਬੱਦਲਬਾਈ ਜੀ ਸੀ ਉੱਪਰ, ਉਹਦੇ ਕਰਕੇ ਧੁੱਪ ਨਹੀਂ ਦੀ ਲੱਗਦੀ, ਤੇ ਹੁਣ ਸਰੀਰ ਕਹਿੰਦਾ ਵੀ ਕੁਛ ਚਾਹੀਦਾ, ਤਾਂ ਫਿਰ ਇਹ ਮੌਕੇ ਨਾਲ ਆ ਗਈਆਂ। ਇਹਨਾਂ ਦਾ ਧੰਨਵਾਦ ਆ।
ਅਸੀਂ ਫਿਰ ਤੋਂ ਕੰਮ ਨਿਬੇੜਿਆ ਤੇ ਪਾਪਾ ਜੀ ਉਹਨਾਂ ਵਾਸਤੇ ਪ੍ਰਸ਼ਾਦਾ ਬਣਾਇਆ ਤੇ ਇੱਕ ਪਾਪਾ ਜੀ ਕਹਿੰਦੇ ਵੀ ਆਪਣੇ ਆਇਆ ਹੋਇਆ ਕੋਈ।
ਅੱਛਾ ਜੀ, ਆਇਆ ਹੋਇਆ ਭਈਆ ਲੱਗਿਆ ਵਾ ਉੱਥੇ ਬੱਟਾ ਲਾਉਣ ਆਇਆ ਹੋਇਆ, ਰਿਸ਼ਤੇਦਾਰ ਆਇਆ ਵਾ।
ਅੱਛਾ ਅੱਛਾ,
ਚਲ ਉਹ ਵੀ ਰਿਸ਼ਤੇਦਾਰ ਆਇਆ ਹੋਊ, ਮੈਂ ਪਤਾ ਨਹੀਂ ਕਿਆ।
ਮੈਂ
ਮੈਨੂੰ ਫੋਨ ਆ ਲਿਆ, ਉਹਨਾਂ ਨੇ ਮੈਨੂੰ ਫੋਨ ਕਰਿਆ, ਕਹਿੰਦੇ ਵੀ ਐਂ ਕਰ ਵੀ ਬੱਟ ਦਾ ਕਿਆ ਕਰਨਾ। ਮੈਂ ਤਾਂ ਆਪਣੀ ਚੋਈ 'ਚ ਲੱਗਿਆ ਵਾ ਲਾਉਣ। ਕਹਿੰਦੇ ਚੱਲ ਠੀਕ ਆ ਤੂੰ ਇੱਥੇ ਨਿਬੇੜ ਲੈ, ਵੀ ਮੈਂ ਭਈਏ ਤੇ ਇੱਥੇ ਕਰਵਾ ਲੈਂਦਾ, ਮੰਡ 'ਚ ਲੱਗੇ ਹੋਏ ਭਈਏ ਤੇ ਕਰਾਉਣ। ਤੇ ਕੱਲ੍ਹ ਨੂੰ ਦੇਖਦੇ ਪਾਣੀ ਛੱਡਣਾ। ਇੱਕ ਸਲਾਹ ਕਰ, ਦਿਲ ਕਰਦਾ ਵੀ ਇਹਨੂੰ ਇੱਕ ਪਾੜ ਹੋਰ ਪਾ ਦੇਵਾਂ।
ਟਰੈਕਟਰ ਨਾ
ਹਾਂ ਕਿਉਂ ਆ ਜਿਹੜਾ ਵਿੱਚ ਹਰਾ ਹਰਾ ਦਾ ਕੱਖ ਝਾਕਦਾ ਹੈ ਵੀ ਇਹ ਸੁੱਕਿਆ ਨਹੀਂ ਹੈਗਾ ਕਿ ਉਦਣ ਦਾ ਜਿੱਦਣ ਦੇ ਬਾਹ ਬਾਹੀ ਆ ਕਰਿਆ ਜੀ, ਉਦਣ ਦੀ ਧੁੱਪੇ ਨਹੀਂ ਨਿਕਲੀ, 3-4 ਦਿਨ ਹੋ ਗਏ,
ਹੂੰ।
ਫਿਰ ਇਹ ਚੁੱਕ ਹੋਊਗਾ ਹੀ,
ਚੁੱਕ ਨਹੀਂ ਹੋਣਾ ਇਹਨੂੰ। ਇੱਕ ਵਾਰ ਅੱਜ ਦੀ ਧੁੱਪ ਲੱਗ ਗਈ ਨਾ, ਇਹਦੀ ਜੜ ਜਦੇ ਸੁੱਕ ਜਾਣੀ। ਹਾਂ ਪੁੱਤ ਕਿਆ ਗਾਮੀ ਆਈ ਵੀ ਪੁੱਤ ਮੈਨੂੰ।
ਮਿੱਟੀ ਲਾਤੀ ਇਹਨੇ।
ਮਾਸੀ ਬੁੱਲਾਂ ਦੇ ਥੱਲੇ ਕਿਵੇਂ ਮਿੱਟੀ ਚਿਮਣੀ ਹੋਈ ਨੇ।
ਲੈ ਸਾਫ਼ ਕਰ ਦੇ ਪੁੱਤ ਬੁੱਲ।
ਇਹਨੇ ਤਾਂ ਬਹੁਤ ਕੰਮ ਕਰਿਆ।
ਲੈ ਕਰਦਾ।
ਕਰਨ ਦਾ ਤਾਂ ਮੈਂ ਬਹੁਤ ਲਾ, ਮੇਰਾ ਤਾਂ ਘੱਟੇ ਲਾਇਆ।
ਹਾਂ, ਕੀ ਕਹਿੰਦਾ?
ਜਦੇ ਕਰਨ ਦੀ ਗੋਦੀ 'ਚ ਕਦੇ ਕਰਨ ਨੂੰ ਉਧਰ ਨੂੰ ਕਦੇ ਉਧਰ ਨੂੰ। ਤੂੰ ਵੀ ਬੋਲ ਲਾ ਕੁਛ ਇਹ
ਥੱਕਿਆ
ਕਰਨਾ ਤਾਂ
ਸਰਦਾਰ ਜੀ।
ਪਿਆ।
ਮੈਂ ਕਹਿੰਦੀ ਹਾਂ, ਪੁੱਤ ਤੂੰ ਘਰ ਨੂੰ ਮੈਂ ਚੱਲ ਰਿਹਾ।
ਹਾਂ ਲਾ ਉੱਥੇ ਲਾ ਫੋਨ ਲਾ ਜੂਗਾ, ਚਲਾਉਣ ਲਾ ਜੂਗਾ, ਖੇਲ ਗੇਮ।
ਨਹੀਂ ਦੇਖੀ ਉਹਦਾ ਮੂੰਹ ਤਾਂ ਦੇਖੋ, ਲਾਲ ਹੋ ਗਿਆ ਮੇਰੀ ਲਲੜੀ ਦਾ।
ਇੱਕਣੇ ਹੋਣਾ ਚਾਹੀਦਾ।
ਆ ਜਾ, ਮੈਂ ਗਰਮੀ ਸਾਫ਼ ਕਰਾਂ ਤੇਰੀ, ਆ ਜਾ ਆ ਜਾ।
ਕਹੀ ਵੀ ਵੱਜੀ ਮੇਰੇ ਤੋਂ।
ਉਹ ਕੁੱਤੇ
ਕਿੱਥੇ ਮਰਾ ਦੀ ਕਹੀ ਤੈਂ?
ਇਹ ਲੈ ਅੰਨੇ ਕਤਾਈਆਂ ਬਸ ਲੈ।
ਉਹ ਲੈ ਇੰਨੇ ਦਾ ਉਹ ਇਹਨੇ ਪੱਟੀ ਕਿੰਨਾ ਕਰਾ ਲਿਆ ਮੈਂ ਡਾਕਟਰ ਕੋਲ ਜਾ ਕੇ।
ਕਹਿੰਦੀ ਆ ਸੁਣੋ, ਮੈਂ ਕਿਹਾ ਆ ਜਾ ਤੇਰੀ ਗਰਮੀ ਸਾਫ਼ ਕਰਾਂ, ਕਹਿੰਦੀ ਉਹ ਦੇਖ ਸੂਰਜ ਉਹ ਧੁੱਪਾਂ ਲਿਆਉਂਦਾ।
ਹਾਂ
ਮਜ਼ਾਕ ਕਰਦਾ ਵੈਸੇ। ਹਾਂ, ਆ ਤਾਂ ਆਈਓ ਆ ਮੇਰੇ ਇੱਧਰ ਵਾਲੇ ਗੁੱਠੇ ਮਾ ਵੀ ਆ, ਤੁਹਾਡੇ ਨਾਲ ਪ੍ਰੈਂਕ ਹੋ ਗਿਆ ਮੇਰੇ।
ਜਦੇ ਗੇਮ, ਇੱਕ ਗੱਲ ਹੈ, ਇਹਦਾ ਨਾ ਗੇਮ 'ਚ ਜ਼ਿਆਦਾ ਧਿਆਨ ਲੱਗਣ ਲੱਗ ਗਿਆ।
ਅੱਛਾ। ਹਾਂ, ਤਾਂ ਹੁਣ ਗਰਮੀ ਲੱਗ ਰਹੀ ਆ।
ਆਹ ਗੇਮ ਹੈ ਪੁੱਤ, ਹੁਣ ਆਪਾਂ ਨੇ ਹੁਣ 15 ਦਿਨ ਇਹੀ ਗੇਮ ਚਲਾਉਣੀ ਹੈ। ਕਦੇ ਟਰੈਕਟਰ ਮਗਰ ਹਲ ਪਾ ਲੈ ਖੋਲ ਕੇ, ਕਦੇ ਸੁਹਾਗਾ ਪਾ ਲੈ, ਨਾਲੇ ਤੈਨੂੰ ਟਰੈਕਟਰ ਸਿਖਾਉਣਾ, ਨਾਲੇ ਤੈਨੂੰ ਬੱਟਾਂ ਲਾਉਣੀਆਂ ਸਿਖਾਉਣੀਆਂ।
ਕਦੇ
ਹਾਂ ਕਿਆ ਕਦੇ
ਡੁੱਲ ਗਈ, ਪੀ ਲੈ।
ਕਦੇ ਟਰੈਕਟਰ ਦੇ ਪਿੱਛੇ ਦਾੜੀ ਬੰਨ ਲੈਣਾ,
ਹਾਂ ਬਸ ਹੋ ਗਿਆ। ਅੱਜ ਤੰਗ ਇਹ ਹੁਣੇ ਬੰਨਣ ਲੱਗ ਗਿਆ, ਗਾਹਾਂ ਪਤਾ ਨਹੀਂ ਕਿਆ ਕਰੂਗਾ ਸਾਡੇ ਨਾਲ।
ਮਾਸੀ ਨੇ ਬੰਨ ਲੈਣਾ, ਮਾਸੀ ਨੇ ਬੰਨ ਲੈਣਾ। ਨੀ ਤੁਸੀਂ ਵੀ ਇੰਨਾ ਕੰਮ ਕਰਾਂਦੇ ਮੇਰੇ ਮੁੰਡੇ ਤੇ।
ਆਏ ਹਾਏ,
ਹੋਰ ਸਹੀ ਗੱਲ ਆ, ਮੇਰੇ ਪੁੱਤ ਤੋਂ ਇੰਨਾ ਕੰਮ ਨਾ ਕਰਾਓ। ਹੋਰ ਪੰਮਾ ਜੀ,
ਢੱਕਣ ਲੱਗ ਰਿਹਾ ਜੇ ਹੁਣ ਢਿੱਡ ਭਰ ਲਿਆ, ਗਾਹਾਂ ਅੱਧੀ ਬੱਟ ਰਹਿੰਦੀ ਅਜੇ ਲਾਉਣ ਨੂੰ, ਅੱਧੀ ਤਾਂ ਲਾ ਤੇ ਲਾ।
ਅੱਧਾ ਅੱਧੇ ਤੇ ਵੱਧ ਤਾਂ ਆਪਾਂ ਪੁੱਜੇ ਗਏ।
ਆਹ ਡੋਲ ਵੀ ਦਿੱਤੀ ਇਹਨੇ।
ਇਹ ਮੈਂ ਕਿਆ ਕਰਾਂ ਜੀ, ਤੁਹਾਡੀ ਧੀ ਹੈ, ਇਹ ਵੀ ਕੰਮ ਬਹੁਤ ਕਰਦੀ।
ਹਾਂ, ਡੈਡੀ ਦੀ ਧੀ, ਤੁਹਾਡੀ ਧੀ ਦੀ।
ਚੱਛੀ ਪੀ ਜਾਂਦੀ ਹੈ ਚੱਛੀ। ਸ਼ੁਭ, ਮੈਂ ਵੀ ਤਾਂ ਚੱਛੀ ਪੀਣੀ ਸੀ ਪੀਸ਼।
ਉਹ ਕਾਲੇ ਆ ਜਾ, ਲੱਸੀ ਪੀ ਲੈ।
ਫੋਨ ਪਰ ਲੱਗ ਗਿਆ ਚਾਚਾ,
ਉਹ ਲੱਸੀ ਪੀ ਲੈ, ਆ ਜਾ।
ਫੋਨ ਪਰ ਲੱਗਿਆ ਵਾ ਚਾਚਾ।
ਫੋਨ ਹੁਣ ਜਿਹੜੇ ਬਾਈ ਯੂਟਿਊਬਰ ਉਹਨਾਂ ਨੂੰ ਫੋਨ ਤਾਂ ਆਈ ਹੋ ਜਾਂਦੇ ਕਈ ਵਾਰ, ਬੰਦੇ ਕੰਮ ਕਰਦੇ ਆ ਚ ਫੋਨ।
ਮੈਂ ਲੈ ਕੇ ਆਵਾਂ, ਮੈਂ ਲੱਸੀ ਲੈ ਕੇ ਆਵਾਂ, ਮੈਂ ਲੱਸੀ ਦੇ ਆਵਾਂ ਚਾਚੂ ਨੂੰ।
ਹਾਂ ਲੱਸੀ, ਵਾਹ ਵਾਹ ਬੱਲੇ, ਉਹ ਬੱਲੇ ਕੰਮ ਚੋਰ।
ਹਾਂ।
ਆ ਜਾਓ।
ਉਹ ਜਾਊਗਾ 3 ਕਿੱਲਿਆਂ ਪਰ ਲੱਸੀ ਦੇਣ। ਤੂੰ ਆਪਣਾ ਕਹੀ ਚਲਾ ਮੇਰੇ ਮੂਹਰੇ ਮੂਹਰੇ, ਕੰਮ ਜਿਹੜਾ ਤੈਨੂੰ ਸੰਭਾਲਿਆ ਵਾ ਪੁੱਤ। ਸ਼ਾਬਾਸ਼, ਕੰਮ ਬਹੁਤ ਕਰਦਾ ਸਾਡਾ ਪੁੱਤ ਹੈ ਨਾ ਇਹ, ਗ੍ਰੇਟ ਮੈਨ ਦੀ ਲਾਲਟਨ ਹੈ, ਬਹੁਤ ਕੰਮ ਆ।
ਲੈ ਦੇ ਜੱਸੀ ਲੈ।
ਸੰਦੀਪ ਇਹਨੂੰ ਫੇਰ ਲੱਸੀ ਪਾ ਕੇ ਦੇਤੀ ਤਾਂ ਹੁਣ ਤਾਂ।
ਆ ਛੋਟੀ ਨੂੰ ਲੈ ਜੀਏ, ਉਹ ਕਹਿੰਦੀ ਦੀਦੀ ਨੂੰ ਲੈਣ ਚੱਲੀ ਆ ਮੈਂ।
ਅੱਛਾ
ਪਿਆਰ ਤਾਂ ਦੇਖ ਲਓ ਤੁਸੀਂ।
ਸਿਰ ਚ ਰੇਤਾ ਪਾ ਲਿਆ।
Thank you ਕਹਿ ਦੇ, thank you.
Hank back
Welcome ਜੀ। ਕਰਨ ਉੱਠ ਪੁੱਤ, ਕਰਨ ਉੱਠ, ਚੱਲ ਛੇਤੀ ਕਰ, ਕਹੀ ਚੱਕ ਆਪਣੀ। ਅੱਛਾ ਸੰਦੀਪ
ਲੈ ਸ਼ੁਭਾ,
ਆ ਦੇਖਿਆ ਆਪਣ ਜੱਬ ਦੱਬਤੀ।
ਕੋਈ ਨਹੀਂ,
ਸ਼ੁਭ ਤੇਰੀ ਗਾਚੀ ਗਈ।
ਚੱਲ ਕਰਨ ਚੱਲ ਪੁੱਤ ਯਾਰ।
ਨਿੱਕਰ ਆ ਦੇਖੋ, ਨਿੱਕਰ ਦੀ ਸ਼ੇਪ ਪੈ ਗਿਆ ਦੇਖੋ।
ਉਹ ਕੋਈ ਨਹੀਂ, ਨਿੱਕਰ ਨੁੱਕਰ ਨਾਲ ਦੇਖੀ ਚੱਲ, ਤੂੰ ਆਪਣਾ ਜਿਹੜਾ ਕੰਮ ਕਰਨ ਵਾਲਾ ਉਹ ਕਰ। ਇਹ ਤਾਂ ਗੱਲਾਂ ਮਾਰਨ ਆ ਗਈ ਇੱਥੇ। ਧੰਨਵਾਦ ਧੰਨਵਾਦ। ਉਹ ਸੌਰੀ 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 ਸੌਰੀ, ਹੋਰੇ ਕੁਛ ਨਿਕਲ ਗਿਆ ਦਾ ਮੂੰਹ ਤੇ।
ਗੱਲਾਂ ਮਾਰਨ ਆਈਆਂ।
ਬਈ ਸੁਣ ਲੋ ਜੀ, ਹੁਣ ਅੱਜ ਕੱਲ
ਅੱਛਾ, ਅਸੀਂ
ਉਹ
ਭਲਾਈ ਦਾ ਕੋਈ ਨਹੀਂ।
ਪਿਆਸੇ ਨੂੰ ਪਾਣੀ ਪਿਲਾਉਣ ਦਾ ਵੀ ਜ਼ਮਾਨਾ ਨਹੀਂ।
ਸੌਰੀ,
ਹਾਂ
ਉਹ ਸੌਰੀ, ਮੈਂ ਕਹਿ ਤਾਂ ਦਿੱਤਾ, ਮੇਰੇ ਤੇ ਹੋਰ ਕੁਛ ਨਿਕਲ ਗਿਆ ਦਾ ਮੂੰਹ। ਡੋਜ਼ਰ ਡੋਜ਼ਰ ਆਏ ਐ ਚੱਲਣਾ।
ਬੁਲਡੋਜ਼ਰ ਬਾਬਾ ਜਿੰਦਾਬਾਦ।
ਕਿਹਨੇ ਚੱਲਣਾ?
ਮੈਂ ਆਪਣੇ ਆਪ ਨੂੰ ਕਹਿੰਦਾ ਬੁਲਡੋਜ਼ਰ ਰੱਖਣਾ ਚੱਲਣਾ ਐ।
ਅੱਛਾ,
ਹਾਂ
ਮਾਸੀ,
ਇਹਨਾਂ ਨੇ ਮੈਨੂੰ ਫੇਰ ਕੁਝ ਬੋਲਿਆ।
ਨਾਲ
ਹਾਂ ਹਾਂ, ਮੈਂ ਪਹਿਲਾਂ ਵੀ ਸੁਣੀ ਤਾਂ ਦਿੱਕਤ ਆ ਬਹਿ ਗਈ ਉਰੇ ਥਾਨ ਬਣ ਕੇ ਬੁਲਡੋਜ਼ਰ ਦੀ।
ਚੱਲ ਕੋਈ ਨਹੀਂ, ਹੱਸਦਿਆਂ ਦੇ ਘਰ ਵੱਸਦੇ।
ਪਹਿਲਾਂ ਜੋ ਬੈਠੇ ਤੇ ਵੱਟ ਮਾ।
ਆ ਪੁੱਤ ਉਹ ਰੱਖ ਦੇ ਬੀਬੀ ਰਾਣੀ ਬਾਹਲੀ ਸਿਆਣੀ।
ਉਹ ਰੱਖ ਦੇ ਇਹਨੂੰ।
ਇਹਨੇ ਮਿੱਟੀ ਪਾ ਦੇਣੀ ਐ ਚ।
ਚੱਪਲਾਂ ਖੋਲੋ ਜੀ, ਬੱਟ ਨੂੰ ਤਵਾਈ ਕਰੋ ਸ਼ੁਰੂ।
ਅੱਛਾ ਜੀ,
ਡੋਜ਼ਰ
ਉਹ ਡੈਡੀ ਐ ਨੂੰ ਨਾ ਕਰੋ, ਅੱਗੇ
ਡੋਜ਼ਰ ਲੈ
ਤੈਨੂੰ ਪਤਾ
ਲਾ ਕੇ ਕਰੋ ਤੁਸੀਂ।
ਕਰ ਲੈ ਪੁੱਤ, ਦੇਖ ਲੈ
ਉਹ ਕੰਮ ਹੋਇਆ ਹੋਇਆ, ਅੱਗੇ ਲੈ ਕੇ ਕਰੋ ਤੁਸੀਂ।
ਕਰਨ ਦਾ ਜਿੱਥੇ ਮਰਜੀ ਡੋਜ਼ਰ ਨੂੰ ਤਵਾਈ ਕਰਨ ਦੇ।
ਡੋਜ਼ਰ
ਚਾਚੂ ਗਲਤ ਗੱਲ ਆਈ ਨਹੀਂ ਕਹਿਣਾ ਮਾਸੀ ਨੂੰ।
ਉਹ ਡੋਜ਼ਰ ਕਿਆ ਹੁੰਦਾ?
ਆ ਦੇਖੋ ਇੱਧਰ,
ਜਿਹੜਾ ਨਾ ਬਜਰੀ ਪੀਸਦਾ ਹੁੰਦਾ ਸੜਕਾਂ ਤੇ, ਬਲਡੋਜ਼ਰ।
ਹਾਏ ਹਾਏ, ਰੂਲਰ ਹੁੰਦਾ
ਉਹ ਤਾਂ ਰੂਲਰ ਹੁੰਦਾ ਹੈ।
ਆਪਣਾ ਹੈ ਉਹੀ ਬੈਨਾ ਮਤਲਬ।
ਬੁਲਡੋਜ਼ਰ ਮੈਨੂੰ ਪਤਾ ਜੇਸੀਬੀ ਕਹਿੰਦੇ ਆ।
ਲੈ
ਕੀ ਹੁੰਦਾ ਉਹ
ਚੱਲ ਤੂੰ ਤਵਾਈ ਕਰ ਯਾਰ,
ਜੇਸੀਬੀ ਹੁੰਦੀ।
ਯਾਰ, ਕਿਆ ਹੁੰਦਾ ਉਹ? ਉਹ ਜੇਸੀਬੀ।
ਲੈ ਧੱਕੇ ਨਾਲੇ ਪੰਗੇ ਬਸ।
ਯਾਰ ਤੂੰ ਮੇਰਾ ਪੁੱਤ ਹੈ ਨਾ, ਮੈਨੂੰ ਤੂੰ ਸਾਰੀ ਗੱਲ ਦੱਸਿਆ ਕਰ
ਜਾ ਕੇ ਮਾਸੀ ਨੈਟ ਪਰ ਸਰਚ ਕਰੀ।
ਠੀਕ ਹੈ।
ਮੇਰੀ ਚਿਚੜੀ।
ਚਲੋ ਚਲੋ ਚਿਚੜੀ
ਮਾਸੀ ਤੇ ਉਰੇ ਨਾ ਕਰ, ਉਰੇ ਕੰਮ ਕੀਤਾ ਹੋਇਆ, ਅੱਗੇ ਕਰ ਲੈ, ਜਿਹੜੀ ਉੱਪਰ ਆ, ਉਹ ਸਾਹਮਣੇ ਵਾਲੀ ਬੱਸ।
ਉਹ ਡੈਡੀ ਕਹਿੰਦਾ ਮੇਰੇ ਨਾਲ ਨਾਲ ਚੱਲ,
ਉਹ ਡੈਡੀ ਐ ਤੂੰ ਜਾ ਆ ਯਾਰ।
ਹਾਂ
ਇੱਥੇ ਨੂੰ ਜਾ ਮਤਲਬ
ਇਹ ਕਹਿੰਦਾ ਮੇਰੇ ਵਾਲੀ ਕਹੀ ਚ ਚੱਲ ਤੂੰ। ਦੇਖੋ ਤੁਸੀਂ,
ਅੱਗੇ ਚਲੋ। ਚਲੋ।
ਆਏ ਮਿੱਟੀ ਚੜਾਈ ਚਲੋ ਜੇ ਚੜਾਉਣੀ ਹੈ। ਲੈ
ਚਲਾ ਦੇ, ਚੜਦਾ ਤੇ ਮਿੱਟੀ।
ਮੇਰਾ ਕੋਈ ਕੰਮ ਨਹੀਂ।
ਹੋ ਗਿਆ, ਹੋ ਗਿਆ ਬੱਦਲ, ਹੋ ਗਿਆ, ਹੋ ਗਿਆ।
ਅੱਗੇ ਚਲੋ।
ਚਲੋ ਚਲੋ ਚਲੋ,
ਮਾਸੀ ਤੁਸੀਂ ਜਿਹੜੇ ਡੋਲ ਪਰ ਬੱਦਲ ਹੋ ਗਿਆ ਦੇਖ ਲਓ।
ਦੇਖ ਲਓ ਵੀ ਰਾਮ, ਮੈਂ ਕੰਮ ਕਰਨ ਲੱਗ ਗਈ ਨਾ, ਰੱਬ ਤਰਸ ਆ ਗਿਆ।
ਸ਼ੁਭ ਤੂੰ ਕੰਮ ਕਿਆ ਕਰਾਉਣੀ ਹੈ ਤੂੰ ਨਾਲ?
ਇਹ ਜੀ ਮੇਰੇ ਤਾਂ ਪੱਟ
ਹਾਂਜੀ, ਮੈਂ ਤੇਰੇ ਬਰਾਬਰ ਆਉਂਦਾ ਚੜਾ, ਦੇਖ ਲੈ।
ਲੱਤਾਂ ਤਾਂ ਪਹਿਲਾਂ ਹੀ ਦੁਖਦੀਆਂ।
ਉਹ ਆਇਆ ਮੁੱਕਣੀਆਂ ਹੋਣੀਆਂ ਇਹ।
ਬਸ ਥੋੜਾ ਜਿਹਾ ਰਹਿ ਗਿਆ,
ਹਾਏ, ਪਤਾ ਨਹੀਂ ਮੌਸਮ ਇਹ ਜਿਹਾ ਹੀ।
ਬਸ ਥੋੜਾ ਜਿਹਾ ਰਹਿ ਗਿਆ।
ਓਹੋ ਤੋੜਤੀ ਤੋੜਤੀ ਰੇਲ।
ਹਾਂ ਉਧਰ ਹੋ ਗਿਆ ਪਹਿਲਾਂ ਨੇ।
ਓਹੋ ਹਾਏ, ਲੱਸੀ ਨੇ ਕਰ ਲਿਆ ਤਾਂ ਸਾਹ ਚ ਸਾਹ ਨਹੀਂ ਰਲਦਾ ਹੈਗਾ।
ਇਹ ਤਾਂ ਹੈ। ਹੁਣ ਇੱਧਰ ਚੱਲਾਂ।
ਤੂੰ ਉਧਰ ਨੂੰ ਚੱਲ, ਮੈਂ ਚੱਲਦਾ ਇੱਧਰ ਨੂੰ।
ਚਲੋ।
ਵਾਹਿਗੁਰੂ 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 ਵਾਹਿਗੁਰੂ
ਚਲੋ ਚਲੋ, ਚਾਚਾ ਤਾਂ ਵਾਹਿਗੁਰੂ ਵਾਹਿਗੁਰੂ ਕਰਕੇ। ਹਾਂ
ਵਾਹਿਗੁਰੂ
ਆਏ ਹਾਏ, ਬਚ ਗਏ, ਬਚ ਗਏ ਪੈਰ ਮੇਰੇ ਬਚ ਗਏ। ਉਹ ਕੋਈ ਨਹੀਂ,
ਵਾਹਿਗੁਰੂ, ਬਸ ਕੋਈ ਨਹੀਂ। ਵਾਹਿਗੁਰੂ ਵਾਹਿਗੁਰੂ।
ਇਹ ਇੱਥੇ ਦਾ ਪਤਾ
ਤਾਜੀ ਤਾਜੀ ਲੀਲੀ।
ਲੱਗੀ ਨਹੀਂ ਪੈਰਾਂ ਨੂੰ, ਨਹੀਂ ਲੱਗੀ।
ਲੱਗਦਾ ਵੀ ਤੁਹਾਡਾ ਜ਼ੋਰ ਲੱਗਿਆ ਪਿਆ ਕੰਮ ਦਾ।
ਉਹ ਦੇਖੋ ਡੈਡੀ, ਉਹ ਦੇਖੋ।
ਉਹ ਬੱਸ ਛੱਡ ਦੇ ਖੜਾ ਹੁਣ ਉਹਦਾ
ਇਹ ਜੀ ਮੈਂ ਐਨ ਪੂਰੀ ਮਿੱਟੀ ਧੋਤੀ, ਉਹ ਤੋਤੀ ਤੋਤੀ।
ਪੂਰੀ ਮਿੱਟੀ ਧੋਤੀ।
ਧੋਤੀ ਮੈਂ ਕਿਹਾ ਹੈ।
ਇਹਨੂੰ ਕਿਆ ਹੋ ਗਿਆ? ਜਾ ਤੂੰ ਵੀ ਚੱਲ ਜਾ, ਮੰਮੀ ਦਾ ਮੇਰੇ ਨਾਲ ਤੁਰ, ਤੂੰ ਵੀ ਚੱਲ।
ਚੱਲ ਤੂੰ ਵੀ ਇਹਨੂੰ ਵੀ ਡੋਲ ਪਰ ਚੜਾਓ।
ਟਿੰਗ ਲਿੰਗ ਲਿੰਗ ਟਿੰਗ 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 ਲਿੰਗ ਲਿੰਗ ਟਿੰਗ
ਇਹ ਮੈਨੂੰ ਲੱਗਦਾ ਐਂ ਚੜਦੀ ਹੋਣੀ ਆ ਖੁਦ।
ਨਾ ਸਾਡੇ ਤਾਂ ਗੋਦੀ ਚੜੀ ਹੋਣੀ ਜਦੀ।
ਟਿੰਗ
ਆਹ ਤਾਂ ਮੋਟਰਸਾਈਕਲ ਲੱਗਿਆ ਬਾਜ ਜਾਂਦੀ ਆ ਤੇ ਡਰੀ ਜਾਂਦੀ ਆ।
ਟਿੰਗ।
ਕਰਨ ਹੌਲੀ ਪੁੱਤ, ਤੈਨੂੰ ਕਿਆ ਸਿਖਾਇਆ ਤਾ ਮੈਂ?
ਕਰਨ ਹੌਲੀ।
ਮਿੱਟੀ ਉੱਪਰ ਤਾਂ ਥੱਲੇ ਗਿਰੀ ਜਾਂਦਾ ਉਲਟਾ ਵੱਟ ਵਰਤੇ ਤੋਣੀ ਉੱਪਰ ਮਿੱਟੀ।
ਮੈਂ ਤਾਂ ਨਹੀਂ ਗੇਰੀ।
ਹੋ 120 ਦੀ ਸਪੀਡ ਨਾਲ ਦਿਲ ਧੜਕਦਾ।
120 ਦੀ ਸਪੀਡ ਨਾਲ ਮੇਰਾ ਵੀ ਧੜਕਦਾ।
ਚੱਲ ਥੱਕ ਗਈ।
ਚਲੋ
ਅੰਨ ਖਾਣ ਨੂੰ ਸਭ ਤੇ ਛੱਡ, ਹੁਣ ਕਿਆ ਬੋਲਣਾ।
ਕੁਛ ਨਹੀਂ ਬੋਲਣਾ ਹੈਗਾ।
ਨਹੀਂ ਨਹੀਂ, ਇੱਕ ਗੱਲ ਹੈ।
ਹਾਂ।
ਖੜ ਜਾ ਇੱਕ ਮਿੰਟ, ਉਰੇ ਰੁਕਿਓ।
ਰੁਕ ਗਿਆ ਮੈਂ ਤਾਂ, ਮੈਂ ਕੰਮ ਵੀ ਕਰੀ ਜਾਣਾ।
ਰੁਕ ਜਾਓ, ਇੱਥੇ ਹੀ ਰੁਕੋ। ਨਹੀਂ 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 ਨਹੀਂ, ਮੈਂ ਗੱਲ ਕਰਨੀ ਇੱਕ।
ਕੰਮ ਵੀ ਕਰੀ ਜਾਣਾ ਮੈਂ।
ਜੱਦੀ ਮੈਂ ਆਈ ਆ, ਕਦੇ ਮੈਨੂੰ ਬਟਰੋਜ, ਕਦੇ ਤਾਂ
ਹਾਂ।
ਬਟਰੋਜ਼ਲ।
ਵੱਟ ਦੱਬਤੀ।
ਹਾਂ।
ਹੁਣ ਮੈਂ ਮਿੱਟੀ 'ਚ ਹੇਠਾਂ ਛੱਡਣਾ, ਮਿੱਟੀ ਪਾ ਦੇ।
ਆਨੂੰ ਰੇਤ ਨੂੰ ਸਾਈਡ ਕਰ ਪੈ, ਮੇਰਾ ਕੰਮ ਨਾ ਖੜੋ ਇਹਨੂੰ ਤਾਂ।
ਰੀਤ ਉਰੇ ਆ। ਡੈਡੀ ਦੇ ਆਪਾਂ ਡਲੇ ਲਾਉਣੇ ਆ ਹੁਣ।
ਉਹ ਆ ਜਾ, ਲੱਸੀ ਪੀ ਲੈ, ਕੋਈ ਨਹੀਂ ਡੱਕਾ ਮਰਿਆ ਰੱਖਿਆ ਕੱਖਾਂ ਪਰ ਹੱਥ ਆਏ, ਸੂਰਜ ਨਿਕਲਿਆ ਨਹੀਂ ਹੈਗਾ।
ਨਿਆਣੇ ਕਿ ਸੱਪ ਚੱਕਾ ਯਾਰ।
ਜਾ ਕਰਨ ਲੱਸੀ ਪਿਲਾ ਕੇ ਆ ਚਾਚੇ ਨੂੰ।
ਚਾਚੇ ਨੂੰ ਲੱਸੀ ਦੇ।
ਉੱਤ ਗਲਾਸ ਧੋ ਲਈ ਹੁਣ।
ਆ ਜਾਣਾ ਪਰ ਉਹਨੇ ਉਰੀ ਆ ਜਾਣਾ।
ਮਿੱਟੀ ਪਾਤੀ ਰੀਤ ਨੇ।
ਵਾਹਿਗੁਰੂ
ਪਾਣੀ ਨਾ ਧੋ ਲਾ ਪਹਿਲਾਂ।
ਸ਼ੁਭ ਤੇ ਵੀ ਕੰਮ ਕਰਾ ਲੈ।
ਵਾਹਿਗੁਰੂ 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 ਵਾਹਿਗੁਰੂ।
ਕੰਮ ਤਾਂ ਬਹੁਤ ਆ।
ਇੱਧਰ ਤੇ ਮਿੱਟੀ ਲਾਈ ਚੱਲ ਤੂੰ ਬਰਾਬਰ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਆਹ ਮਿੱਟੀ ਲੈ ਤਾਂ ਲੈ ਭੋਰਾ
ਮਾਸੀ,
ਲੱਗੀ ਦਾ।
ਆ, ਮੇਰੀ ਵੀ ਹਿੱਲ ਲੱਗਦੀ ਇੱਧਰ।
ਹਾਂ।
ਵਾਹਿਗੁਰੂ
ਇਹ ਕਿਆ ਹੁੰਦਾ ਏ?
ਵਾਹਿਗੁਰੂ ਵਾਹਿਗੁਰੂ
ਧੋ ਕੇ ਪਾਣੀ ਨਾਲ ਦੇ ਦੇ।
ਵਾਹਿਗੁਰੂ ਵਾਹਿਗੁਰੂ।
ਹਾਂ।
ਨਿਆਣੇ ਨੂੰ ਨਹੀਂ।
ਚਾਚਾ ਦੇ ਆ ਦੇਖ, ਔਰ ਰੀਤ ਵੀ ਲੱਗੀ ਵੀ ਗੱਲ ਕਹਿੰਦੀ ਚਾਚਾ ਆ ਗਿਆ, ਤਾਇਆ ਤੇਰਾ ਹੈ।
ਗੰਦੀ।
ਓਹੋ,
ਮੈਂ ਕਿਹਾ ਆਪ ਤੇ ਮੈਨੂੰ ਵੀ ਚਾਹੀਦੀਆਂ ਬਾਈ।
ਆਪ ਤੇ ਇਹ ਔਖੇ ਸੰਭਾਲਣੇ ਭੁਲੇਖਾ ਹੀ ਆ ਇਹ।
ਨਹੀਂ।
ਨਾ ਭਾਈ, ਹੁਣ ਅਸੀਂ ਆਪਣਾ ਰੇਟ ਮਹਿੰਗਾ ਕਰ ਦੇਣਾ।
ਠੀਕ ਆ ਬਾਈ ਸਾਰਿਆਂ ਨੂੰ। ਚਲੋ ਬੱਟਾਂ ਦਾ ਹੀ ਠੇਕਾ ਕਰ ਲਓ ਫਿਰ, ਰਹਿਣ ਦੇ। ਸਤਿ ਸ਼੍ਰੀ ਅਕਾਲ ਜੀ।
ਲੈ ਲੱਸੀ ਵੀ ਲੈ।
ਵਾਹ ਵੀ ਮੈਂ ਕਿਹਾ ਕਿਤੇ ਉਈਓ ਮਾਰਦਾ ਹੱਕਾਂ।
ਨਾ ਨਾ,
ਨਾ ਨਾ ਨਾ, ਤੁਹਾਡੀ ਨਾ ਸਾਡੀ।
ਇਹਦਾ ਫਾਇਦਾ ਹੈਗਾ ਬਾਈ, ਨੇੜੇ ਸਾਹਮਣੇ ਘਰ ਦਾ ਵੀ ਹਾਕ ਮਾਰਦਾ, ਪਾਣੀ ਲਿਆ ਦਾ ਓਏ। ਮੈਂ ਕਿਹਾ
ਹੂੰ।
ਮੈਂ ਹਾਂ ਕਿ ਨਹੀਂ ਮਾਰੀ, ਆਪੇ ਤਰਸ ਖਾ ਕੇ ਆਈ ਹੈ ਮੇਰੇ ਪਰ।
ਕਿਤੇ ਹਾਂ, ਮੈਂ ਤਾਂ ਭਖਿਆ ਵਾ ਤਾਂ ਬਹੁਤ ਆ।
ਸੱਚੀ ਗੱਲ ਆ।
ਮੈਂ ਤੈਨੂੰ ਪਹਿਲਾਂ ਹਾਕ ਮਾਰੀ ਤੇ ਮੈਂ ਡੰਡਾ ਰਿਹਾ ਵਾਂ, ਮੈਂ ਤਾਂ ਪੁੱਛਿਆ ਤਾ।
ਡੰਡਾ ਕਾ ਵਾਸਤੇ ਵੀ ਕਰਨ ਨੂੰ ਲੋਟ ਕਰਦਾ ਮੈਂ, ਕਹੀ ਨਹੀਂ ਸਹੀ ਚਲਾਉਂਦਾ ਇਹ।
ਤੂੰ ਬਹੁਤ ਮੈਨੂੰ ਐ ਲੱਗਿਆ ਵੀ ਲੜਦੇ ਆ, ਮੈਂ ਕਿਹਾ ਕਿਤੇ।
ਏ ਕੁੜੀਏ,
ਅੱਛਾ ਅੱਛਾ, ਮੈਂ ਕਿਹਾ ਕਿਤੇ,
ਹੁਣ ਇਹ ਟਾਈਮ ਇਹਨੂੰ ਸਿਖਾਉਣ ਦਾ।
ਆ ਬੋਤਲ ਦਾ ਢੱਕਣ ਲਾਇਓ ਮੜਾ ਜਿਹਾ ਕੋਈ।
ਮੈਂ ਕਿਹਾ ਕਿਤੇ ਇਹਨਾਂ ਨੂੰ ਹੋਊਗਾ।
ਇਹਨੂੰ ਮਾਂ ਵੀ ਤੂੰ ਕਹੀ ਪਿਆਰ ਨਾਲ ਐਂ ਟੱਕ ਫਸਾ ਖਿੱਚ, ਇਹ ਮਾਰਦਾ ਉੱਪਰ ਤੇ ਐ ਟੱਕ, ਉਹ ਥੱਲੇ ਹੀ ਫਸ ਜਾਂਦੀ, ਫਿਰ ਉਹਨੂੰ ਖਿੱਚੀ ਜਾਂਦਾ ਐ।
ਚੱਲ ਕੋਈ ਨਹੀਂ, ਵਧੀਆ ਸਮਾਂ
ਦੁੱਗਣਾ ਜ਼ੋਰ, ਸਾਹ ਚ ਸਾਹ ਨਹੀਂ ਰਲਦਾ।
ਹੈ। ਠੀਕ ਹੈ ਠੀਕ ਹੈ।
ਗੱਲਾਂ ਲਾ ਲੋ ਗਈ ਮਾਂ, ਟਰੈਕਟਰ ਚਲਾਉਣਾ ਨਹੀਂ ਸਿੱਖਣਾ ਕੱਲਾ, ਆ ਵੀ ਕੰਮ ਸਿੱਖਣਾ ਪੈਣਾ ਸਾਰੇ। ਟਰੈਕਟਰ ਨੂੰ ਤਾਂ ਜਦੇ ਕਹਦਾ।
ਆਦਾ ਹਾਂ ਕਰ।
ਗਰਮੀ ਦੇਖ ਲੈ ਕਿੰਨੀ ਹੋਈ ਅੱਜ, ਹੈਨਾ?
ਹੁਣ ਸੂਰਜ ਨੇ ਚਮਕਾਰਾ ਜਿਹਾ ਮਾਰਿਆ, ਪਹਿਲਾਂ ਤਾਂ ਬੱਦਲ ਜਿਹਾ ਤਾਂ।
ਹੁਣੇ ਹੋਈ ਆ।
ਬਾਕੀ ਕਹੀ ਵੀ ਉਹ ਕਰਦੀ ਐ।
ਚਲੋ ਲਾਤੀ ਬੱਟ ਸਿਰੇ ਹੋ ਰਹਿ ਗਈ, 15-20 ਮਿੰਟ ਦਾ ਕੰਮ ਰਹਿ ਗਿਆ।
ਵਧੀਆ ਵਧੀਆ, ਇਹਨੂੰ ਲਾ ਲਾ।
ਇਹਨੂੰ ਮੈਂ ਇੱਕ ਪਾਰਟ ਪਾ ਦੇਵਾਂ ਹੋਰ?
ਕਾਦੀ?
ਆ ਕੱਖ ਜਿਹਾ ਫੁੱਲ ਜੂ, ਜਦ ਧੁੱਪ ਲੱਗ ਗਈ ਮੈਂ ਕੱਲ ਨੂੰ ਪਾਣੀ ਛੱਡ ਦੇਣਾ।
ਕੱਲ ਨੂੰ ਪਾਣੀ ਛੱਡਦੀ ਹਾਂ, ਫਲਾਂ ਨਾਲ ਮਾਰਦੇ ਆਹ ਕਿਹਦਾ?
ਇੱਕ ਪਾਰਟ ਪਾ ਦਿੰਦਾ ਨਾ। ਹਾਂ,
ਮੈਂ ਤਾਂ ਉਹ ਦੇਖਦਾ ਤਾ ਵੀ ਕਿਹਦਾ ਟਰੈਕਟਰ ਆ ਉਹ।
ਉਹ ਆ ਜੱਗੂ ਆ ਵਾ, ਨਹੀਂ ਅਮਨਦੀਪ ਲੈ ਕੇ ਆਇਆ ਵਾ ਟਰੈਕਟਰ ਮੈਨੂੰ ਲੱਗਦਾ।
ਅੱਛਾ ਅੱਛਾ ਅੱਛਾ, ਇਹ
ਕਿਆ ਹੈ?
ਹਾਂ, ਉਹ
ਵਪਾਰ ਬਣਾ ਵੀ ਚੱਲਦਾ ਨਾ ਹੁਣ ਨਾਲ ਦੀ ਨਾਲ।
ਚਾਹੀਦੇ ਆ ਡੀਲਰ, ਸਭ ਕੰਮ ਸਭ ਪਾਸੇ ਕਰੀ ਜਾਓ।
ਹੂੰ,
ਹੁਣ ਤਾਂ ਜਿੱਧਰ ਤੇ ਇਨਕਮ ਹੋ ਜਾਵੇ ਘੱਟ ਹੈ, ਜਿਹੜਾ ਸਮਾਂ ਚੱਲਦਾ ਹੈ।
ਸਹੀ ਗੱਲ। ਰਾਜਾ ਬਾਈ ਲੱਗਿਆ ਹੋਇਆ ਟਰੈਕਟਰ ਦੀ ਵਿਕਾਉਣ ਨੂੰ ਪ੍ਰਮੋਸ਼ਨ ਕਰਨ।
ਹਾਂ ਰਾਜਾ ਬਾਈ,
ਪੀਣੀ ਤਾਂ ਫਿਰ ਪਾ ਉਹਦੇ।
ਨਾ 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 ਫੜ, ਮੈਂ ਤਾਂ ਮੇਰਾ ਤਾਂ ਕੰਮ ਤਸੱਲੀ ਆ।
ਬਸ ਬਸ, ਮੇਰਾ ਵੀ ਮੈਂ ਮਿਸਤਰੀ ਨੂੰ ਉਡੀਕਦਾ ਤਾ ਯਾਰ, ਪਾਣੀ ਛੱਡਣੇ ਤੇ ਬੈਠਿਆ। ਉਹ ਰਹਿੰਦੀ ਆ, ਉਹ ਦੇਖੋ ਉਹਦੀ ਜੀ ਉਹਦੀ।
ਕਿਆ ਹੋ ਗਿਆ?
ਮੈਂ ਕਿਹਾ ਫਿਰ ਨਾ ਕੁਛ ਜਾਣਾ ਉੱਥੇ, ਸੀਮਿੰਟ ਨਾ ਰੇਤਾ ਕੁਛ ਵੀ।
ਅੱਛਾ ਉਹ ਰਹਿੰਦੀ। ਤੇਰਾ ਵੀ ਕਹਿੰਦਾ ਬੂਹੇ ਖੜੀ ਜੰਨ ਬਿੰਨੋ ਕੁੜੀ ਦੇ ਕੰਨ।
ਲੈ 20 ਦਿਨ ਹੋ ਗਏ, ਮੈਂ ਤਾਂ ਆਪਣੀ ਵੀਡੀਓ 'ਚ ਕਹਿ ਲਿਆ ਇਹ ਗੱਲ ਪਰਸੋਂ ਚੌਥੇ।
ਹਾਂ ਹਾਂ,
ਹੋਰ ਉਹ ਜਿੱਦਣ ਆ ਬਣਾਉਣ ਆਇਆ ਇੱਧਰ, ਮੈਂ ਪਾਣੀ ਛੱਡਣ ਲੱਗਾ ਉਦਣ ਜਦ ਆ ਗਿਆ, ਕਹਿੰਦਾ ਮੈਂ ਆ ਗਿਆ।
ਅਜੇ ਰਾਜੂ ਬਾਈ ਕਹਿੰਦਾ ਨੱਕਾ ਪਤਾ ਨਹੀਂ ਮੈਂ ਰੱਖ ਲਿਆ ਵਿੱਚ ਤੇ ਪਾਣੀ ਥੱਲੇ ਜਾਈ ਜਾਂਦਾ ਉੱਪਰ।
ਆਹ ਨਹੀਂ ਮੈਂ ਰਹਿ ਗਿਆ, ਆਹ ਨਹੀਂ ਮੈਂ ਰਹਿ ਗਿਆ, ਇਹਨੂੰ ਕਰਾਉਂਗਾ ਉੱਚਾ। ਮੈਂ ਆਪਣੇ ਜਾਂ ਉਹ 'ਚ ਉਹ ਕਰਿਆ ਤਾਂ, ਪਰ ਜ਼ਿਆਦਾ ਨਹੀਂ ਮੈਂ ਰਹਿ ਗਿਆ।
ਕਹਿੰਦਾ ਖੇਤ ਦਾ ਪਾਣੀ ਉੱਤਰ ਕੇ ਦੂਏ ਨੱਕੇ 'ਚ।
ਇੱਕ ਇੱਕ ਗਿੱਠ ਉੱਚਾ ਕਰ ਹੁਣ ਕਰਾ ਦੂੰਗਾ, ਉਹ ਕੋਈ ਚੱਕਰ ਨਹੀਂ, ਉਹਦਾ ਪਲਾਸਟਿਕ ਦਾ ਉਹ ਕਰਨਾ।
ਚੱਲ ਹੁਣ ਤਾਂ ਟਾਈਮ ਹੈਗਾ, ਹੁਣ ਤਾਂ ਤੇਰੇ ਕੋਲ ਮਿਸਤਰੀ ਨੇ ਆਉਣਾ, ਟੋਟਾ ਹੀ ਪੈਣਾ ਵਿੱਚ ਪੈਪ।
ਹਾਂ, ਆ ਵੀ ਲੱਗੀ ਹੋਈ ਰੀਤ ਵੀ ਹੈ।
ਰੀਤ
ਹੋਰ
ਰੀਤ ਦਾ ਤੁਰਨ ਨਹੀਂ ਦਿੰਦੀ ਘਰ ਤੇ।
ਆ ਪੱਟ ਬੁੱਗੇ ਇਹਨੂੰ, ਪੱਟ ਇੱਧਰ ਨੂੰ।
ਨਹੀਂ
ਕਿਆ ਹੋ ਗਿਆ ਇਹਦੇ? ਕੰਮ ਨਹੀਂ ਕਰਿਆ ਤੁਸੀਂ ਕਹਿੰਦੇ ਕਰਨ ਦੇ।
ਡੈਡੀ ਦਾ ਢਿੱਡ ਇਹਦੇ ਕਾ ਛਾਲਾ ਉਹਦਾ ਜਾਂ ਕਦੇ ਕਦੇ ਕਹੀ ਚਲੋ ਕਿੱਥੇ ਆ।
ਵਧੀਆ ਵਧੀਆ, ਪੱਕ ਜਾਣੇ, ਪੱਕ ਜਾਣੇ ਇਹ।
ਲੈ ਆ ਛੋਟਾ ਜਿਹਾ ਟਣ ਹੋਇਆ ਵਾ ਬਸ।
ਵਧੀਆ ਬਸ ਉਹਨੂੰ ਛਾਲਾ। ਚਾਚੂ ਗੇਮ ਬਹੁਤ ਖੇਲਦਾ ਫੋਨ 'ਚ, ਇਹ ਬਹੁਤ ਖੇਲਦਾ ਇਹ, ਤਾਂ ਹੀ ਲੈ
ਆ ਜਾ ਤੂੰ ਮੇਰੇ ਕੋਲੇ ਆ ਜਾ।
ਤਾਂ ਹੀ ਤਾਂ ਅੱਜ ਗੇਮ ਖੇਲਣ ਲਾਇਆ ਨੂੰ ਵੀ ਗੇਮ ਖੇਲ ਆ ਜਾ।
ਕੇ ਆਏ ਆ। ਹੋਰ ਕਿਆ, ਇੱਥੇ ਖੇਲ ਗੇਮ ਅਸਲੀ ਤਾਂ।
ਆ ਖੇਲ ਪਤਾ ਲੱਗ ਵਾਹ ਵੀ ਵਾਹ, ਆ ਕੰਮ ਠੀਕ ਹੈ, ਕਰਦੇ ਕਰਦੇ।
ਹਾਂ
ਇਹਦਾ ਲੱਸੀ ਤੇਰੇ ਕਿਸਮਤ ਚ ਹੈਗੀ ਤੀ।
ਹੈਂ, ਮੈਂ ਪੀ ਗਿਆ ਗਲਾਸ ਚ, ਕੱਟ ਕੇ ਆ ਗਿਆ ਮੈਂ। ਹਾਂ,
ਜਾਂ ਕਿਤੇ ਮੈਂ ਲਾਲਚ ਕਰ ਦਿੰਦਾ ਵੀ ਮੈਂ ਰੱਖਣੀ ਆਪਣੇ ਵਾਸਤੇ, ਬਾਬੇ ਸਰ ਗਿਆ ਤਾਂ ਫਿਰ ਤਾਂ ਨੂਣ ਪਾਤਾ ਤਾਂ ਉਹਨੇ ਕਾਲਾ ਨੂਣ ਵਿੱਚ।
ਪੀ ਲੈਂਦਾ ਫਿਰ।
ਆ
ਨਾ ਠੀਕ ਹੈ, ਮਿੱਟੀ ਤਾਂ ਠੀਕ ਹੈ, ਵਧੀਆ ਖੇਲਣਾ ਚਾਹੀਦਾ।
ਪਰ ਉਹ ਮਿੱਟੀ ਹੈ ਨਹੀਂ ਬਣੀ ਹੁਣ,
ਕਿਉਂ ਟੋਬੇ ਵਾਲੀ ਰਲ ਗਈ ਚ?
ਟੋਬੇ ਵਾਲੀ ਵੀ ਨਹੀਂ। ਪਰ ਰੇਹ ਸਪਰੇ ਬਹੁਤ ਕਰਦੇ ਨਾ।
ਹਾਂ,
ਪਹਿਲਾਂ ਪਹਿਲਾਂ ਵਾਲੇ ਸਮਿਆਂ 'ਚ ਮਿੱਟੀ ਹੈਗੀ ਸੀ ਜ਼ਿਆਦਾ, ਰੇਹ ਰੂ ਘੱਟ ਵੱਧ ਤੇਰੀ ਲੇਬਰ ਆ ਗਈ ਮੈਨੂੰ ਲੱਗਦਾ ਉਹ।
ਉਹ ਮੇਰੇ ਥੋੜੀ ਗੁੱਛੀਆਂ ਘਟ ਗਈ ਤੀਆਂ, ਉਹ ਲਾਉਣਾ।
ਅੱਛਾ, ਆਹ ਘੱਟ ਵੱਧ ਵਾਲਾ ਪੰਗਾ ਹੀ ਆ ਨਾ ਇਹ, ਜਾਂ ਘਟਣ ਲੱਗ ਗਿਆ ਤਾਂ ਘਟੀ ਹੋ ਜਾਂਦੀ ਆ, ਬਾਅਦ 'ਚ ਵੀ ਤਾਂ ਕੋਈ ਗੱਲ ਵੱਖਰੀ ਆ।
ਹਾਂ, ਉਹ ਘਟ ਗਈ। ਇਹ ਬਾਈ ਤੈਨੂੰ ਗੱਲ, ਇਹ ਜਿਹੜੇ ਆਹ ਲੇਬਰ ਹੈ ਨਾ,
ਲੇਬਰ ਕਿੱਥੇ ਆ ਗਈ?
ਹਾਂ
ਇਹ ਕਦੇ ਪੂਰੀ ਨਹੀਂ, ਇਹ ਲਾਉਂਦੇ ਬਹੁਤ ਸਹੀ ਆ। ਜਿਹੜਾ ਰਮੇਸ਼ ਆ, ਰਮੇਸ਼ ਪਨੀਰੀ ਬਚਾ ਦੂਗਾ, ਇਹ ਪਨੀਰੀ ਘਟਾਉਂਦੇ ਆ, ਇਹ ਬਹੁਤ ਵਧੀਆ ਲਾਉਂਦੇ ਆ, ਉਹ ਤਾਂ ਬਹੁਤ ਦੂਰ ਲਾਉਂਦੇ ਆ।
ਸੋ ਵਧੀਆ ਲੱਗਣੇ ਚਾਹੀਦੇ। 6 ਮਹੀਨੇ ਆਪਣੇ ਬਾਈ ਮਿਹਨਤ ਆਪਾਂ ਨੇ 6 ਮਹੀਨੇ ਵੱਟਾਂ ਪਰ ਘੁੰਮਣਾ।
ਹਾਂ, ਮੈਂ ਤਾਂ
ਆਹੀ ਇੱਕ ਮਹੀਨਾ ਹੈ, ਥੱਲੇ ਧਰਤੀ ਦਿਖੀ ਜਾਣੀ।
ਸਹੀ ਗੱਲ ਹੈ।
ਇੱਕ ਮਹੀਨੇ ਬਾਅਦ ਧਰਤੀ ਦਿਖਣ ਤੇ ਹਟ ਜਾਣੀ।
ਉਹ ਯਾਰ ਦੇਖ, ਜੇ ਵਧੀਆ ਲੱਗੀ ਵੀ ਹੋਊਗੀ ਨਾ, ਆਪਾਂ ਨੇ ਊਂ ਵੀ ਰੇਹ ਪਾਣੀ ਘੱਟ ਪਾਉਣਾ, ਜੇ ਆਪਾਂ ਨੂੰ ਮਾੜੀ ਦਿਖਦੀ ਆ ਫਿਰ ਰੇਹ ਪਾਣੀ ਵੱਧ ਪੈਂਦਾ
ਹਾਂ, ਕਿਆ ਸੱਪ ਸਲੂਟੀ ਕਿਆ ਦਿਖਣਾ ਇੱਥੇ ਥੱਲੇ ਕੁਛ। ਆਪਾਂ ਨੇ ਇਹਦੇ 'ਚ ਰੇਹ ਵੀ ਪਾਉਣੇ, ਸਪਰੇਹਾਂ ਵੀ ਕਰਨੀਆਂ, ਜੇ ਵੋ
ਨਾ। ਲਵਾਈ ਵਧੀਆ ਹੋਊਗੀ ਨਾ
ਬਾਬਾ 4 ਮਹੀਨੇ ਸਮਝ ਲਾ ਸੱਪ ਦੀ ਸਿਰੀ ਪਰੇ ਪੈਰ ਰੱਖੇ ਰੱਖਣਾ ਆਪਾਂ ਨੇ। ਸੱਪ ਹੈ ਵੀ ਦੋ ਇੱਥੇ ਬਹੁਤ ਬੜੇ ਬੜੇ ਜਿਹੇ ਮਿੱਟੀ ਖਾਣੇ ਆ। ਪਰ ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਵੀ ਕਿਸੇ ਨੂੰ ਬੁਲਾ ਬਲੂ ਕੇ ਨਾ ਉਹਨੂੰ ਰੈਸਕਿਊ ਕਰਾ ਕੇ ਛੱਡ ਦੋ।
ਕੱਲ ਆ। ਹਾਂ
ਮਾਂ ਇੱਥੇ ਤਾਂ ਜੀਰੀ ਲੱਗ ਗਈ, ਉਹਨਾਂ ਨੇ ਤੁਹਾਡੇ ਘਰਾਂ 'ਚ ਵੜਨਾ ਇੱਧਰ ਆ ਕੇ। ਪਾਣੀ 'ਚ ਤਾਂ ਉਹਨਾਂ ਨੇ ਰਹਿਣਾ ਨਹੀਂ, ਉਹਨਾਂ ਨੂੰ ਤਾਂ ਸੁੱਕੇ 'ਚ ਨੂੰ ਜਾਣਾ ਜੇ ਬਰਸਾਤ ਆ ਗਈ।
ਚੱਲ ਕੁਛ ਨਹੀਂ।
ਹੈ ਵੀ ਜੋੜਾ ਹੀ ਆ
ਤੇ ਪੰਗਾ ਮਾਰੀ ਨਾ,
ਨਾ। ਮੈਂ ਮਾਰਨੇ ਹੁੰਦਾ, ਮੈਂ ਤਾਂ ਅਗਲੇ ਨੂੰ ਕਹਿ ਦਿੱਤਾ ਵੀ ਭਾਈ ਤੁਸੀਂ ਰੈਸਕਿਊ ਕਰਾ ਲਓ ਉਹਨੂੰ, ਹੈ ਮਿੱਟੀ ਖਾਣੇ। ਮੈਂ ਜੇ ਮਾਰਨੇ ਹੁੰਦਾ ਮੈਂ ਹੀ ਕੱਦੇ ਮਾਰ ਦਿੰਦੇ ਤੇ ਉਦੋਂ ਮੈਨੂੰ ਤਾਂ ਉਹਨਾਂ ਨੇ ਕੁਛ ਨਹੀਂ ਕਹਿਣਾ।
ਇੱਕ ਅੱਧੇ ਦਿਨ ਚ ਲਾ ਦੇ ਲੈ।
ਮੇਰੇ ਤਾਂ ਫਰੈਂਡਸ਼ਿਪ ਆ। ਕਿਆ ਗੱਲ, ਮੀਂਹ ਪੈਣਾ, ਮੀਂਹ ਪੈ ਜਾਣਾ ਵੀ
ਹੈ ਮੀਂਹ ਦੀ ਬੜਾ ਮੈਂ ਉਹਦਾ ਫਿਰ ਵੀ ਫਾਇਦਾ ਹੀ ਆ, ਚੋਈ ਦਾ ਤਾਂ ਜੜ ਤੇ ਹੀ ਫੜ ਦੂਗੀ।
ਚੋਈ ਉਹ ਮਤਲਬ ਦੂਈ ਚੋਈ ਨਾ ਨਾ ਚੱਲ ਪਵੇ ਫਿਰ ਲੱਗਣੇ ਨੇ।
ਹਾਂ, ਟੋਬਾ ਨਹੀਂ ਹਟਣਾ ਆਪਣਾ।
ਇਹੀ ਡਰ ਹੁੰਦਾ ਨੀਵੇਂ ਖੇਤਾਂ, ਤਾਂ ਹੀ ਤਾਂ ਮੈਂ ਇੱਧਰ ਆ ਲਵਾਇਆ।
ਹਾਂ, ਜਦ ਤੱਕ ਜੜ ਫੜੇ ਆਉਣਗੇ। ਆਪਾਂ ਫੜ ਲਈ ਜੜ ਇਹਨੂੰ, ਤੇਰੇ 3 ਦਿਨ ਹੋ ਗਏ ਲੱਗਿਆ ਨੂੰ।
ਹਾਂ ਹਾਂ ਹਾਂ, ਇਹ ਤਾਂ ਪਰਸੋਂ ਲਾਈ ਵੀ।
ਬਸ ਹੁਣ ਰੇ ਪਿਆ ਇਹਨਾਂ ਨੇ, ਜਦੇ ਹਰੇ ਹੀ ਲੱਗ ਜਾਣਾ। ਮਨ ਇੱਕ ਵਾਰ ਜੜ ਫੜ ਲਈ, ਬਸ ਖੜ ਗਈ ਜੀਰੀ।
ਮੌਸਮ ਦਾ ਇੰਨਾ ਫਰਕ ਹੈ।
ਹਾਂ ਹਾਂ,
ਕੱਲ੍ਹ ਆ ਠੰਡੇ 'ਚ ਲੱਗੀ ਤੀ, ਖੂਹ ਪਰ ਠੰਡੇ 'ਚ ਲੱਗੀ, ਇੱਕਣੇ ਹਰਾਈ ਮਾਰਦੀ ਹੈ, ਨਹੀਂ ਤੇ ਇੱਕ ਵਾਰ ਸੁੱਕ ਕੇ ਚੱਲਦੀ ਹੈ।
ਐਨ ਹਰੇ ਦੀ ਆ ਇਕੜਾ ਪੀਲੀ ਹੋ ਜਾਣੀ ਸੀ ਉੱਪਰ ਤੇ।
ਹਾਂ, ਸੁੱਕ ਕੇ ਚੱਲਦੀ ਹੈ। ਟੈਮੋ ਚੱਲਦਾ ਟਰੈਕਟਰ ਦਾ ਉੱਧਰ। ਮੈਨੂੰ ਲੱਗਦਾ ਰਾਜਾ ਬਾਈ ਲਊਗਾ।
ਡੈਮੋ ਇੱਕ ਰਾਜੇ ਬਾਈ ਨੇ ਨਹੀਂ ਲੈਣਾ ਹੈਗਾ।
ਹਾਂ,
ਰਾਜੇ ਬਾਈ ਨੇ ਤਾਂ ਹੁਣ ਕੈਨੇਡਾ ਕਨੂਡਾ ਨੂੰ ਜਾਊਗਾ, ਉਹਨੇ ਲੈ ਕੇ ਕਰਨ ਲੱਗ ਗਿਆ ਜ਼ੋਰ ਮਾਰਨ।
ਸਹੀ ਗੱਲ ਨਾ, ਠੀਕ।
ਧੰਨਵਾਦ ਬਾਈ ਤੇਰਾ, ਤਾਂ ਲੱਸੀ ਪੀ ਲਈ ਆ ਕੇ। ਬਹੁਤ ਬਹੁਤ ਤੇਰਾ ਧੰਨਵਾਦ।
ਧੰਨਵਾਦ ਤੇਰਾ, ਤੇਰਾ ਧੰਨਵਾਦ।
ਬਾਏ ਕਰਦੇ ਚਾਚੂ ਨੂੰ।
ਬਾਏ।
ਜਾਓ ਨਹੀਂ ਬੱਟ ਕਿੰਨੀ ਕਰੇਗੀ ਹੁਣ ਮੈਂ।
ਦੋ ਮੇਰੀਆਂ ਵੀ ਹੈਗੀਆਂ, ਦੋ ਮੇਰੀਆਂ ਵੀ।
ਹਾਂ,
ਬਾ ਠੀਕ ਆ, ਨਾ ਤੁਹਾਡੀ ਨਾ ਸਾਡੀ, 50-50 ਹਜ਼ਾਰ ਚ ਪੱਕਾ।
ਐਨੀ ਤਾਂ ਸਾਲੀ ਜੀਰੀ ਨਹੀਂ ਹੋਣੀ ਇੱਥੇ ਤਾਂ ਜਿੰਨੇ ਦੀ ਤੁਸੀਂ ਉਹ ਕਹਿਤਾ ਉਹਨੂੰ।
ਤਾਂ ਹੀ ਤਾਂ ਮੈਂ ਕਿਹਾ ਏ।
ਨਾ ਨਾ, ਆਪਣੀ ਕਰ ਲੈ।
ਆ ਤਿਆਰ ਹੋ ਗਈ।
ਇੱਧਰ ਕਰਨ ਤਿਆਰ ਹੋ, ਕਹਿੰਦਾ ਚਾਚੇ ਕੋਲ ਵੀ ਜਾਣਾ, ਤੂੰ ਆਪਣੀ ਕਰ ਲੈ, ਇੰਨੀ ਬਹੁਤ ਆ। ਹਟ
ਮੁੰਡੇ 'ਚ ਜਾਨ ਬਹੁਤ ਆ।
ਲੰਘ ਜਾ ਪੁੱਤ, ਚੱਲ। ਐ ਮੈਂ ਜਿੱਥੇ ਮੈਂ ਕਹੀ ਚਲਾਉਣੀ ਉੱਥੇ। ਹਾਂ ਠੀਕ ਆ, ਠੀਕ ਆ, ਕਰਦੇ ਮੋੜ ਦੇ, ਮੋੜ ਦੇ, ਬਾਅਦ ਚ ਮੈਂ ਗੇਰ ਦੂੰਗਾ ਥੱਲੇ। ਚਲੋ ਵਾਹਿਗੁਰੂ ਵਾਹਿਗੁਰੂ। ਸੰਦੀਪ ਕਹੀ ਲੈ ਕੇ ਲੱਗ ਜਾ, ਹੱਥਾਂ ਨਾਲੇ ਲੱਗ ਜਾ, ਹੱਥਾਂ ਨਾਲੇ ਗੇਰੀ ਚੱਲ ਉੱਪਰ ਨੂੰ ਮਿੱਟੀ, ਹੱਥਾਂ ਨਾਲੇ ਲੱਗ ਜਾ ਮਿੱਟੀ 'ਚ ਧੱਕਣ ਉੱਪਰ ਨੂੰ।
ਕਰਨ ਕੋਲ ਆ। ਕਰਨ ਕੋਲ ਆ।
ਆ ਸ਼ਾਬਾਸ਼, ਆ ਖਿੱਚ ਦੇ, ਖਿੱਚ ਦੇ ਕੰਮ ਨੂੰ। ਐ ਚੱਲਣਾ ਚਾਹੀਦਾ ਕੰਮ, ਜਦ ਬੰਦੇ ਹੋ ਜਾਂਦੇ ਨਾ ਖੇਤ 'ਚ, ਕੰਮ ਉਹੀ ਨੱਠਾ ਜਾਈ ਜਾਂਦਾ ਮੂਹਰੇ। ਲੈ ਹਾਂ ਹੁਣ
ਲੈ
ਤੂੰ ਵੀ ਮਿੱਟੀ ਗੇਰ ਚੱਲ, ਤੂੰ ਵੀ ਮਿੱਟੀ ਗੇਰ ਚੱਲ, ਉਂਗਲੇ ਭਰ ਭਰ ਕੇ ਉੱਪਰ, ਛੇਤੀ ਕਰ। ਹਾਂ ਹਾਂ ਹਾਂ,
ਲੈ, ਆਹ ਮਿੱਟੀ ਗੇਰ ਰਹੀ ਆ, ਉੱਪਰ ਬੈਠ ਗਈ ਉਹ ਤਾਂ।
ਆ ਲੋ
ਕਰਾ ਲੋ ਕੰਮ ਹੀ ਤੇ।
ਕਰਦਾ ਉਹ ਮੇਰੇ ਪੁੱਤ ਨੇ, ਦੇਖ ਤੂੰ ਵੱਟ।
ਹਾਂ
ਅੱਜ ਤਾਂ ਮੇਰੇ ਪੁੱਤ ਨੇ ਜਿਹੜੇ ਖੇਲੇ 'ਚ ਜੀਰੀ ਲਵਾ ਦੇਣੀ ਆ ਨਾ, ਤੂੰ ਦੇਖੀ ਤੂੰ। ਹਾਂ ਟੱਕ ਗਿਆ, ਨਜ਼ਰ ਲੱਗ ਗਈ।
ਬਸ
ਲਾਤੀ ਨਜ਼ਰ ਤੁਸੀਂ ਮੈਨੂੰ ਵੀ ਲਾਤੀ ਨਾਲ। ਕਰਨ ਕਹੀ ਚੱਕ ਮਿੱਟੀ ਨਾਲ ਐ ਤੋਏ ਕਰਦੇ ਪੁੱਤ ਐ ਤੋ
ਬਸ ਐਂ ਕਰ ਦੇ।
ਬਸ ਯਾਰ, ਮੈਨੂੰ ਲਿਆ ਦੇ, ਮੈਨੂੰ ਲਿਆ ਦੇ ਕਹੀ।
ਹਾਂ, ਹੱਥੇ ਜੋੜਦਾ ਫਿਰਦਾ।
ਰਹਿ ਕਿਹੜੀ ਗਈ? ਬਸ ਆ ਰਹਿ ਗਈ ਇੰਨੀ ਕੁ।
ਕਰ ਲਓ ਫਿਰ।
ਕਰ ਲੋ ਫਿਰ ਕਹਿੰਦਾ। ਮੈਂ ਤਾਂ ਲੱਗਿਆ ਬਈ
ਨਹੀਂ, ਹੁਣ ਇਹ ਸਾਰੀ ਕਰਕੇ ਜਾਣਾ, ਇਹ ਕਰਦੇ ਨੇ ਜਾਣਾ।
ਬਸ ਥੋੜੀ ਥੋੜੀ ਧੋ ਦੋ। ਮੈਂ ਇੱਧਰ ਤੇ ਇੱਕ ਵਾਰ ਮਿੱਟੀ ਹੋਰ ਲਾਉਣੀ, ਬਸ ਖੇਲ ਖਤਮ ਹੈ।
ਵਾਹ, ਰੀਤ ਉੱਠ ਉੱਠ,
ਉੱਥੇ ਹੀ ਲਾ ਤੂੰ ਵੀ ਇੱਥੇ ਦੇ ਇੱਥੇ ਲੈ।
ਦੇਖੋ ਤਾਂ
ਦੇਖੀ ਲਿਟੀ ਕਿਵੇਂ ਪਈ ਆ ਲੈ।
ਹਾਂ
ਗੱਡੀ ਆ ਗਈ ਨਾ, ਹੈਲੀਕਾਪਟਰ ਹੈ।
ਕਰਨ ਹੱਥ ਦੀ ਤੋਈ ਸਿਰੇ ਤੱਕ ਨਾ।
ਇਹ ਤਾਂ ਬੰਦਾ ਬਹੁਤ ਗ੍ਰੇਟ ਆ ਇਹ। ਹੁਣ ਜਦ ਮੇਰਾ ਪੁੱਤ ਕੰਮ ਕਰਦਾ ਨਾ, ਫੇਰ ਨਹੀਂ ਛੱਡਦਾ।
ਹਾਂ
ਹੈਲੋ, ਹਾਂਜੀ, ਆ ਕਾਣਤ ਗਈ ਹੁਣ ਇਹ ਪੂਰੀ ਕਾਣਤ ਗਈ।
ਚਲੋ ਪੈਪ ਨਾਲ।
ਸ਼ੂਗਰ ਸਾਗਰ ਸਾਰੀ ਕੰਟਰੋਲ ਹੋ ਗਈ।
ਹਾਂ।
ਹੁਣ ਮੈਂ ਨਾ ਦੇਖ ਕਰਕੇ ਉਹਨੂੰ ਸਰੇ ਆਉਣਾ।
ਹੂੰ।
ਤੁਸੀਂ ਚੱਲੋ, ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਏ ਗਰਮੀ ਚ ਦੇਖੋ।
ਸਾਹ ਨਾਲ ਸਾਹ ਰਲਦਾ ਨਹੀਂ, ਇੰਨਾ ਕੁ ਤਾਂ ਜ਼ੋਰ ਲੱਗਣਾ ਚਾਹੀਦਾ ਸਰੀਰ ਦਾ। ਪਤਾ ਲੱਗਦਾ ਵੀ ਵਿਹਲੇ ਰਹਿ ਲਏ ਬਹੁਤ, ਹੁਣ ਕੰਮ ਦਾ ਟਾਈਮ ਹੈ, ਕੰਮ ਕਰਨਾ ਪੈਣਾ ਹੈ।
ਹੂੰ।
ਲੱਗੇ ਹੋਏ ਮਿਹਨਤ ਕਰਨ, ਵਾਹਿਗੁਰੂ ਬਰਕਤ ਕਰੇ ਭਾਈ ਸਾਰਿਆਂ ਦੀ, ਜਿਹਨੇ ਜਿਹਨੇ ਡੱਕਾ ਲਾਇਆ।
ਆ ਪੈ ਦਿਓ ਦੇਖੋ। ਡੈਡੀ ਚੱਲੀਏ ਯਾਰ।
ਕਿਆ ਦੇਖ ਟਰੈਕਟਰ ਚੱਲਦਾ, ਜਾ ਤੂੰ ਵੀ ਜਾ ਬਾਬਾ ਜਾ।
ਨਹੀਂ, ਚਾਰੇ ਜਾਣੇ ਅਸੀਂ ਸਕੂਟਰੀ ਤੇ ਨਹੀਂ ਜਾ ਸਕਦੇ।
ਮੈਂ ਥੱਲੇ ਬੈਠੂੰਗਾ ਜਿਵੇਂ ਪੁਰਾਣਾ ਪੁਰਾਣਾ ਸਟਾਈਲ।
ਨਾ ਨਾ, ਤੂੰ ਮੇਰੇ ਨਾਲ ਚੱਲੀ ਰਹਿ, ਕਿੰਨਾ ਕੁ ਗਿਆ, 15 ਮਿੰਟ ਦਾ ਕੰਮ ਰਹਿ ਗਿਆ।
ਚਾਹੇ ਤੂੰ ਬੱਟੋ ਬੱਟ ਆ ਜਾ।
ਨਹੀਂ ਬੱਟੇ ਬੱਟ ਆ ਜਾ, ਉੱਥੇ ਤਾਂ ਸਾਹਮਣੇ ਨੂੰ ਮੋਟਰ ਨੂੰ ਲੰਘ ਜਾ।
ਹਾਂ, ਆਹ ਇੱਥੇ ਤੇ ਚੱਲ ਜਾਏ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। Okay, bye bye.
ਕਿਆ ਕਰ ਲੂ?